ਬਾਦਲ ਪਰਿਵਾਰ ਦਾ ਜਿਹੜਾ ਰਾਜ ਹੈ, ਮੋਟੇ ਲੈਵਲ ਤੇ ਅਸੀਂ ਦੇਖੀਏ ਤਾਂ ਉਹ ਅੱਸੀ ਤੋਂ ਹੀ ਤਕਰੀਬਨ ਚੱਲ ਰਿਹਾ ਤੇ ਉਹਨਾਂ ਨੂੰ ਕੋਈ ਰੋਕ ਟੋਕ ਹੈ ਨਹੀਂ ਸੀ।
ਹੂੰ ਤੁਹਾਨੂੰ ਕੀ ਲੱਗਦਾ ਜੀ, ਬੇਅਦਬੀ ਦੀਆਂ ਘਟਨਾਵਾਂ ਹੀ ਸਾਰਾ ਕੁਝ ਬਣੀਆਂ, ਮਤਲਬ ਉਸ ਤੋਂ ਬਾਅਦ ਹੀ ਲੋਕਾਂ ਦਾ ਗੁੱਸਾ ਨਫ਼ਰਤ 'ਚ ਬਦਲਣਾ ਸ਼ੁਰੂ ਹੋਇਆ, ਜਾਂ ਇਤਿਹਾਸ 'ਚ ਕੁਝ ਹੋਰ ਪਿਆ? ਸਤਾਨਵੇਂ ਦੀਆਂ ਚੋਣਾਂ ਬਾਰੇ ਵੀ ਲੋਕ ਗੱਲਾਂ ਕਰਦੇ ਨੇ ਕਿ ਉਦੋਂ ਤੋਂ ਹੀ ਇਹ ਸਥਿਤੀ ਬਦਲਣੀ ਸ਼ੁਰੂ ਹੋ ਜਾਂਦੀ ਹੈ।
ਵੀ ਇਹ ਅਠੱਤਰ ਤੋਂ ਸ਼ੁਰੂ ਕੀਤਾ, ਵੀ ਅਠੱਤਰ ਤੋਂ ਲੈ ਕੇ ਇਹ ਪੰਥ ਵਿਰੋਧੀ ਕੰਮ ਕਰਦੇ ਆਇਆ ਅਕਾਲੀ ਦਲ, ਤੇ ਉਹ ਅਠੱਤਰ ਮਤਲਬ ਕਿ ਅੱਸੀ ਤੋਂ ਵੀ ਅੱਗੇ ਗਏ ਆ। ਤਾਂ ਉਸ ਵੇਲੇ ਤੋਂ ਲੋਕਾਂ ਨੂੰ ਇਸ ਕਿਸਮ ਦਾ ਜਿਹੜਾ ਆਮ ਲੋਕਾਂ ਨੂੰ ਜਿਨ੍ਹਾਂ ਨੇ ਦੁੱਖ ਤਕਲੀਫਾਂ ਝੱਲੀਆਂ, ਇਹ ਵਿਰੋਧ, ਘਿਰਨਾ, ਹੇਟ ਸੁਖਬੀਰ ਸੁਖਬੀਰ ਬਾਦਲ ਪ੍ਰਤੀ ਜਾਂ ਬਾਦਲ ਪਰਿਵਾਰ ਪ੍ਰਤੀ ਡਿਵੈਲਪ ਹੋਣੀ ਸ਼ੁਰੂ ਹੋ ਗਈ ਸੀ। ਅਕਾਲ ਤਖਤ ਦਾ ਜਥੇਦਾਰ ਸੀਗਾ, ਐਕਟਿੰਗ ਜਥੇਦਾਰ, ਉਹ ਨੱਬੇ ਇਕਾਨਵੇਂ 'ਚ ਮਾਰਿਆ ਜਾਂਦਾ। ਉਹਦੀ ਜਿਹੜੀ ਰਿਪੋਰਟ ਆਉਂਦੀ ਹੈ, ਉਹਦੇ 'ਚ ਰਿਪੋਰਟ ਆਉਂਦੀ ਹੈ, ਤਿਵਾੜੀ ਰਿਪੋਰਟ ਆਉਂਦੀ ਹੈ, ਉਹ ਨਹੀਂ ਬਾਦਲ ਨੇ ਅਠਾਨਵੇਂ 'ਚ ਹੀ ਆ ਗਈ ਸੀ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਇਹ ਤੋਂ ਪਹਿਲਾਂ ਇਹ ਸਵਾਲ ਹੀ ਨਹੀਂ ਉੱਠਿਆ ਸੀਗਾ ਵੀ ਅਕਾਲ ਤਖਤ ਦੀ ਕਿਹੜੀ ਮਰਜ਼ਾਦਾ ਹੈ, ਕਿਹੜਾ ਉਹਦਾ ਅਧਿਕਾਰ ਖੇਤਰ ਹੈ। ਇਹ ਗੱਲਾਂ ਸਾਰੀਆਂ ਹਜੇ ਹਿਸਟਰੀ ਦੇ ਵਿੱਚ ਕਦੇ ਅੱਜ ਤੱਕ ਹੋਈਆਂ ਹੀ ਨਹੀਂ ਸੀ, ਉਹ ਹੁਣ ਆਈਆਂ ਸਾਹਮਣੇ। ਤੇ ਇਸ ਕਰਕੇ ਅਕਾਲ ਤਖਤ ਨੂੰ ਅਪੁਆਇੰਟ ਕਰਨਾ, ਜਥੇਦਾਰ ਨੂੰ ਲਾਹ ਵੀ ਦੇਣਾ, ਨਿਯੁਕਤ ਵੀ ਕਰ ਦੇਣਾ, ਇਹ ਸਾਰਾ ਕੁਝ ਬਾਦਲ ਪਰਿਵਾਰ ਕਰਦਾ ਸੀ, ਉਹਨਾਂ ਦੇ ਲਿਫਾਫਿਆਂ ਚੋਂ ਨਿਕਲਦਾ ਸੀ।
ਤੁਸੀਂ ਖਾੜਕੂਵਾਦ ਦੇ ਦੌਰ ਦੇ ਵਿੱਚ ਪੱਤਰਕਾਰੀ ਕਰਦੇ ਹੋ, ਸਾਰੀਆਂ ਚੀਜ਼ਾਂ ਮਹਿਸੂਸ ਕੀਤੀਆਂ ਵੀ ਪ੍ਰਕਾਸ਼ ਸਿੰਘ ਬਾਦਲ ਦੀ ਨਿੱਜੀ ਤੌਰ ਤੇ ਉਸ ਟਾਈਮ ਕੀ ਭੂਮਿਕਾ ਸੀ? ਉਦੋਂ ਵੀ ਕੋਈ ਫਰਕ ਸ਼ਰਕ ਵਾਲੀ ਭੂਮਿਕਾ ਸੀ?
ਇਹ ਹਮੇਸ਼ਾ ਹੀ ਹਮੇਸ਼ਾ ਹੀ ਇਸ ਇਹ ਇਹ ਖਾਸ ਕਰਕੇ ਦਿੱਲੀ ਦਾ ਖਾਸ ਬੰਦਾ ਰਿਹਾ ਹਮੇਸ਼ਾ ਹੀ। ਦੇਸ਼ ਦੇ ਵਿੱਚ ਝੂਠੇ ਮੁਕਾਬਲਿਆਂ ਦੀ ਸ਼ੁਰੂਆਤ Punjab ਤੋਂ ਹੀ ਹੁੰਦੀ ਹੈ ਮੋਟੇ ਲੈਵਲ ਤੇ ਉਦੋਂ, ਤੇ ਉਹ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ 'ਚ। ਸਰਜੀਤ ਸਿੰਘ ਬਰਨਾਲਾ ਦੀ ਜਿਹੜੀ ਪਚਾਨਵੇਂ 'ਚ ਪਚਾਸੀ 'ਚ ਬਣੀ ਹੈ, ਸਤੰਬਰ ਪਚਾਸੀ ਦੇ ਵਿੱਚ ਬਣੀ ਹੈ। ਲੌਂਗੋਵਾਲ ਦਾ ਸਮਝੌਤਾ ਵੀ ਦਿੱਲੀ ਨੇ ਹੀ ਕੀਤਾ ਸੀ, ਉਹਦੇ ਕਹਿਣ ਤੇ ਹੋਇਆ ਸੀ ਸਾਰਾ ਕੁਝ, ਜਾਂ ਉਹਦੇ ਉਹਦਾ ਇਨੀਸ਼ੀਏਟਿਵ ਉਸੇ ਦਾ ਹੀ ਸੀ ਤੇ ਪਹਿਲ ਕਦਮੀ ਉਸੇ ਦੀ ਸੀ। ਉਦੋਂ ਪਿੱਛੋਂ ਸਰਕਾਰ ਜਿਹੜੀ ਇਹ ਬਣਦੀ ਹੈ ਬਾਦਲ ਦੀ, ਇਹਦੇ ਵਿੱਚ ਵੀ ਉਹਨਾਂ ਦਾ ਹੀ ਸਾਰਾ ਵੱਡਾ ਜ਼ੋਰ ਸੀ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। ਅਕਾਲੀ ਦਲ ਦੀ ਜਿੱਦਾਂ ਦੀ ਸਥਿਤੀ ਅੱਜ ਬਣ ਗਈ ਹੈ, ਸੀਨੀਅਰ ਆਗੂ ਮਨਪ੍ਰੀਤ ਸਿੰਘ ਇਆਲੀ ਹੋਰਾਂ ਦਾ ਵੀ ਤਾਜ਼ਾ ਇੱਕ ਇੰਟਰਵਿਊ ਆ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਉਹਨਾਂ ਨੇ ਨਿੱਜੀ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਕਿ ਕੁਝ ਟਾਈਮ ਲਈ ਲੋਕਾਂ ਦਾ ਗੁੱਸਾ ਏ, ਤੁਸੀਂ ਪਾਸੇ ਹੋ ਜਾਓ, ਕਿਉਂਕਿ ਇਹ ਪੰਥ ਦੀ ਪਾਰਟੀ ਹੈ, Punjab ਦੀ ਪਾਰਟੀ ਆ, ਇਹ ਪਰਿਵਾਰ ਦੀ ਪਾਰਟੀ ਤਾਂ ਹੈ ਨਹੀਂ। ਪਰ ਇਹਦੇ ਬਾਵਜੂਦ ਉਹ ਕਹਿੰਦੇ ਨੇ ਵੀ ਇਦਾਂ ਨਹੀਂ ਹੋ ਸਕਦਾ। ਇਹ ਸਾਰੀ ਸਥਿਤੀ ਤੇ ਪਹੁੰਚੇ ਕਿਵੇਂ ਕਿ ਇੱਕ ਪਰਿਵਾਰ ਅਕਾਲੀ ਦਲ ਦਾ ਸਾਰਾ ਕੁਝ ਹੀ ਬਣ ਕੇ ਬਹਿ ਗਿਆ, ਇਦਾਂ ਦੀ ਸਥਿਤੀ ਅੱਜ ਬਣੀ ਹੋਈ ਹੈ। ਦੂਜੇ ਪਾਸੇ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਇਕੱਠ ਵੀ ਰੱਖਿਆ ਕਿ ਹੁਣ ਫੇਰ ਭਾਵੇਂ ਅਕਾਲ ਤਖਤ ਤੇ ਪੇਸ਼ ਵੀ ਹੋ ਗਏ ਨੇ, ਇਹਦੇ ਬਾਵਜੂਦ ਜਿਹੜਾ ਲਫਾਫਾ ਕਲਚਰ ਬੰਦ ਨਹੀਂ ਹੋਇਆ, ਉਹ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਥੇਦਾਰ ਹੀ ਨਹੀਂ ਮੰਨ ਰਹੇ। ਇਹ ਤਮਾਮ ਗੱਲਾਂ ਬਾਤਾਂ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਸਪਾਲ ਸਿੱਧੂ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੋਰ, ਧੰਨਵਾਦ ਜੀ।
ਸਰ, ਪਹਿਲਾ ਹੀ ਸਵਾਲ ਜਿਹੜਾ ਮਨਪ੍ਰੀਤ ਸਿੰਘ ਇਆਲੀ ਹੋਰਾਂ ਦਾ ਤਾਜ਼ਾ ਇੱਕ ਇੰਟਰਵਿਊ ਆ, ਉਹਦੇ ਚੋਂ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੇ ਨਿੱਜੀ ਤੌਰ ਤੇ ਵੀ ਅਪਰੋਚ ਕੀਤੀ, ਹੋਰ ਆਗੂਆਂ ਨੇ ਵੀ ਕੀਤੀ ਹੋਊਗੀ।
ਹੂੰ ਹੂੰ
ਇਹ ਇਹ ਸਥਿਤੀ ਇਦਾਂ ਦੀ ਕਿਉਂ ਬਣ ਗਈ ਕਿ ਸੁਖਬੀਰ ਸਿੰਘ ਬਾਦਲ ਹੋਰੀ, ਮਤਲਬ ਉਹਨਾਂ ਦੇ ਬਾਰੇ ਜਿਹੜੀਆਂ ਇਹ ਗੱਲਾਂ ਆ ਰਹੀਆਂ ਨੇ ਕਿ ਉਹ ਨਹੀਂ ਛੱਡਣਾ ਚਾਹੁੰਦੇ, ਭਾਵੇਂ ਭਰਤੀਆਂ ਵੀ ਸ਼ੁਰੂ ਹੋ ਗਈਆਂ, ਉਹ ਸਾਰੀਆਂ ਇਹ ਸਥਿਤੀ ਬਣੀ ਕਿਵੇਂ? ਕੀ ਬਾਦਲ ਪਰਿਵਾਰ ਦਾ ਇੰਨਾ ਹੀ ਦਬਦਬਾ, ਜਾਂ ਮਤਲਬ ਅਕਾਲੀ ਦਲ ਦੇ ਬਾਰੇ ਉਹਨਾਂ ਨੂੰ ਕੁਝ ਹੋਰ ਚੀਜ਼ਾਂ ਲੱਗਦੀਆਂ ਨੇ ਕਿ ਉਹ ਸਰਵਾਈਵ ਕਰ ਜਾਣਗੇ, ਜਾਂ ਕੁਝ ਤੁਹਾਨੂੰ ਹੋਰ ਲੱਗਦਾ?
ਵੇਖੋ, ਅਕਾਲੀ ਬਾਦਲ ਪਰਿਵਾਰ ਦਾ ਜਿਹੜਾ ਰਾਜ ਹੈ, ਮੋਟੇ ਲੈਵਲ ਤੇ ਅਸੀਂ ਦੇਖੀਏ ਤਾਂ ਉਹ ਅੱਸੀ ਤੋਂ ਹੀ ਤਕਰੀਬਨ ਚੱਲ ਰਿਹਾ ਤੇ ਉਹਨਾਂ ਨੂੰ ਕੋਈ ਰੋਕ ਟੋਕ ਹੈ ਨਹੀਂ ਸੀ।
ਹੂੰ
ਤੇ ਉਹ ਅਕਾਲੀ ਦਲ ਦੀ ਪਹਿਲਾ ਪਹਿਲਾ ਹੀ ਪਰਿਵਾਰ ਹੈ, ਅਕਾਲੀ ਦਲ ਤੇ ਕਬਜ਼ੇ ਵਾਲਾ ਪਹਿਲਾ ਪਰਿਵਾਰ ਹੈ, ਜਾਂ ਉਹਨਾਂ ਦੇ ਉਹ ਉਹਨੂੰ ਅਸੀਂ ਨੰਬਰ ਵਨ ਫੈਮਿਲੀ ਕਹਿ ਸਕਦੇ ਹਾਂ ਅਕਾਲੀ ਦਲ ਦੀ ਇਸ ਕਿਸਮ ਦੀ। ਤੇ ਉਹਨਾਂ ਕੋਲੇ ਜਿਹੜਾ ਇੰਨਾ ਲੰਬਾ ਸਮਾਂ ਦਾ ਹੋ ਜੇ, ਤਕਰੀਬਨ ਚਾਰ ਦਹਾਕਿਆਂ ਦਾ ਕੰਟਰੋਲ ਹੋਵੇ, ਤੇ ਜਿਨ੍ਹਾਂ ਨੇ ਸਾਰੀ ਪਾਰਟੀ ਆਪਣੇ ਮੁਤਾਬਕ ਚਲਾਈ ਹੋਵੇ, ਜਾਂ ਜਿਨ੍ਹਾਂ ਵੱਲੋਂ ਦਿੱਤੀਆਂ ਟਿਕਟਾਂ 'ਚ ਲੋਕ ਜਿੱਤੇ ਹੋਣ, ਮਿਨਿਸਟਰ ਬਣੇ ਹੋਣ, ਸਰਕਾਰਾਂ ਬਣੀਆਂ ਹੋਣ, ਉਹਨਾਂ ਨੂੰ ਇੰਨਾ ਮਾਣ ਤਾਂ ਹੁੰਦਾ ਹੀ ਆ ਵੀ ਬਈ ਹੁਣ ਸਾਡੇ ਤੇ ਹੈਗਾ ਤੇ ਸਾਨੂੰ ਕੌਣ ਕੁਛ ਕਹਿ ਸਕਦਾ। ਤੇ ਇਸ ਕਿਸਮ ਦੀ ਜਿਹੜੀ ਅਹਿਮ ਹੁੰਦਾ, ਉਹ ਛੱਡਣਾ ਵੀ ਬੜਾ ਮੁਸ਼ਕਲ ਹੁੰਦਾ ਤੇ ਉਹ ਛੱਡਿਆ ਵੀ ਨਹੀਂ ਜਾਂਦਾ। ਇਸ ਕਰਕੇ ਉਹਨਾਂ ਨੂੰ ਇਹ ਇਹ ਜਿਹੜੀ ਇਸ ਕਿਸਮ ਦੀ ਉਹਨਾਂ ਦੇ ਦਿਮਾਗ 'ਚ ਆ ਜਾਣੀ ਹੈ, ਕਿਉਂਕਿ ਹੁਣ ਹੋਰ ਕੋਈ ਵੱਡਾ ਲੀਡਰ ਹੈ ਨਹੀਂ। ਨੰਬਰ ਟੂ ਨੰਬਰ ਟੂ ਜਿਹੜਾ ਲੀਡਰ ਹੁੰਦਾ ਸੀਗਾ, ਉਹ ਕਿਸੇ ਵੇਲੇ ਗੁਰਚਰਨ ਸਿੰਘ ਟੌਹੜਾ ਹੁੰਦਾ ਸੀ। ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਨੂੰ, ਪ੍ਰਧਾਨ ਨੂੰ ਥੋੜ੍ਹੀ ਜਿਹੀ ਟੱਕਰ ਦੇਣ ਵਾਲਾ, ਉਹਨੂੰ ਕੁਐਸਚਨ ਕਰਨ ਵਾਲਾ, ਉਹਦੇ 'ਤੇ ਸਵਾਲ ਖੜ੍ਹੇ ਕਰਨ ਵਾਲਾ, ਉਹ ਦੋ ਹਜ਼ਾਰ ਚਾਰ ਦਾ ਹੀ ਸੀਨ 'ਤੇ ਹੈ ਨਹੀਂ, ਮਤਲਬ ਕਿ ਮੋਟੇ ਲੈਵਲ 'ਤੇ ਵੀਹ ਸਾਲ ਦਾ ਹੈ ਨਹੀਂ। ਤਾਂ ਫਿਰ ਇਸ ਕਰਕੇ ਪਹਿਲਾਂ ਵੀ ਉਸ ਨੇ ਥੋੜ੍ਹਾ ਜਿਹਾ ਸਮਝੌਤਾ ਹੀ ਇਸ ਲੈਵਲ 'ਤੇ ਕਰ ਲਿਆ ਸੀ, ਪਰ ਗੁਰਚਰਨ ਸਿੰਘ ਟੌਹੜੇ ਨੇ ਵੀ ਵੀ ਉਹ ਪਹਿਲੇ ਵਾਲੀ ਆਪਣੀ ਗੱਲ ਛੱਡਤੀ ਸੀ ਪਿਛਲੇ ਦਿਨਾਂ 'ਚ, ਪਿਛਲੇ ਸਾਲਾਂ 'ਚ।
ਹੂੰ
ਸੋ ਇਹ ਇਸ ਕਰਕੇ ਫਿਰ ਜਿਹੜਾ ਕੁਦਰਤੀ ਤੌਰ ਉੱਤੇ ਸੁਖਬੀਰ ਬਾਦਲ ਦਾ ਇਹ ਇਸ ਕਿਸਮ ਦਾ ਮਹਿਸੂਸ ਕਰਨਾ ਉਹ ਕੁਦਰਤੀ ਹੈ ਸਾਰਾ ਕੁਛ।
ਤੁਹਾਨੂੰ ਕੀ ਲੱਗਦਾ ਜੀ, ਬੇਅਦਬੀ ਦੀਆਂ ਘਟਨਾਵਾਂ ਹੀ ਸਾਰਾ ਕੁਝ ਬਣੀਆਂ, ਮਤਲਬ ਉਸ ਤੋਂ ਬਾਅਦ ਹੀ ਲੋਕਾਂ ਦਾ ਗੁੱਸਾ ਨਫ਼ਰਤ 'ਚ ਬਦਲਣਾ ਸ਼ੁਰੂ ਹੋਇਆ, ਜਾਂ ਇਤਿਹਾਸ 'ਚ ਕੁਝ ਹੋਰ ਪਿਆ? ਸਤਾਨਵੇਂ ਦੀਆਂ ਚੋਣਾਂ ਬਾਰੇ ਵੀ ਲੋਕ ਗੱਲਾਂ ਕਰਦੇ ਨੇ ਕਿ ਉਦੋਂ ਤੋਂ ਹੀ ਇਹ ਸਥਿਤੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਪਰ ਬੇਅਦਬੀ ਮੋਟੇ ਤੌਰ ਤੇ ਜ਼ਿੰਮੇਵਾਰ ਆ। ਤੁਹਾਨੂੰ ਕੁਝ ਹੋਰ ਲੱਗਦਾ?
ਦੇਖੋ, ਮੈਨੂੰ ਇਹ ਲੱਗਦਾ ਵੀ ਜਦੋਂ ਇਹ ਧਰਮ ਯੁੱਧ ਮੋਰਚਾ ਬਿਆਸੀ 'ਚ ਚੱਲਿਆ ਤੇ ਉਹ ਚੁਰਾਸੀ ਚ ਦਰਬਾਰ ਸਾਹਿਬ ਤੇ ਹਮਲੇ ਰਾਹੀਂ ਖਤਮ ਹੋਈ ਗੱਲਬਾਤ। ਉਸ ਤੋਂ ਬਾਅਦ ਬਰਨਾਲੇ ਦੀ ਸਰਕਾਰ ਤਾਂ ਛੋਟੀ ਜਿਹੀ ਸੀ, ਉਸ ਲੈਵਲ ਤੇ ਸੀ, ਪਰ ਫੇਰ ਵੀ ਲੋਕਾਂ ਨੂੰ ਉਦੋਂ ਪਿੱਛੋਂ ਜਿਹੜਾ ਬੇਅੰਤ ਸਿੰਘ ਦੀ ਗੌਰਮੈਂਟ, ਕੇ ਪੀ ਐਸ ਗਿੱਲ ਦਾ ਦੌਰ, ਜਿਹੜੇ ਸਿੱਖ ਨੌਜਵਾਨਾਂ ਦਾ ਖੂਨ ਡੁੱਲਣਾ ਲੰਬੇ ਤੌਰ ਤੇ, ਸਿੱਖ ਨੂੰ ਬਹੁਤ ਜ਼ਿਆਦਾ ਇਸ ਕਿਸਮ ਦਾ ਰੋਸਾ ਸੀ, ਤਕਲੀਫ ਸੀ, ਦਰਦ ਸੀਗਾ, ਉਹਨਾਂ ਨਾਲ ਤੁਰਿਆ ਆਉਂਦਾ ਸੀ। ਪਰ ਉਹਨਾਂ ਨੂੰ ਉਹ ਚਾਹੁੰਦੇ ਸੀ ਵੀ ਅਕਾਲੀ ਦਲ ਕੁਛ ਉਸ ਵੇਲੇ ਤੋਂ ਹੀ ਕੋਈ ਨਾ ਕੋਈ ਗੱਲ ਕਰੇ। ਜਿਵੇਂ ਹੁਣ ਦੋ ਦਸੰਬਰ ਦੇ ਹੁਕਮਨਾਮੇ 'ਚ ਵੀ ਇਹੀ ਕਿਹਾ ਗਿਆ ਵੀ ਇਹ ਅਠੱਤਰ ਤੋਂ ਸ਼ੁਰੂ ਕੀਤਾ, ਵੀ ਅਠੱਤਰ ਤੋਂ ਲੈ ਕੇ ਇਹ ਪੰਥ ਵਿਰੋਧੀ ਕੰਮ ਕਰਦੇ ਆਇਆ ਅਕਾਲੀ ਦਲ, ਤੇ ਉਹ ਅਠੱਤਰ ਮਤਲਬ ਕਿ ਅੱਸੀ ਤੋਂ ਵੀ ਅੱਗੇ ਗਏ ਆ। ਤਾਂ ਉਸ ਵੇਲੇ ਤੋਂ ਲੋਕਾਂ ਨੂੰ ਇਸ ਕਿਸਮ ਦਾ ਜਿਹੜਾ ਆਮ ਲੋਕਾਂ ਨੂੰ ਜਿਨ੍ਹਾਂ ਨੇ ਦੁੱਖ ਤਕਲੀਫਾਂ ਝੱਲੀਆਂ, ਇਹ ਵਿਰੋਧ, ਘਿਰਨਾ, ਹੇਟ ਸੁਖਬੀਰ ਸੁਖਬੀਰ ਬਾਦਲ ਪ੍ਰਤੀ ਜਾਂ ਬਾਦਲ ਪਰਿਵਾਰ ਪ੍ਰਤੀ ਡਿਵੈਲਪ ਹੋਣੀ ਸ਼ੁਰੂ ਹੋ ਗਈ ਸੀ, ਜਿਹੜੀ ਹੁਣ ਚਰਮ ਸੀਮਾ ਤੇ ਪਹੁੰਚ ਗਈ। ਇਸ ਇਹ ਚਰਮ ਸੀਮਾ ਤੇ ਪਹੁੰਚੀ ਉਹ ਬਰਗਾੜੀ ਦੀ ਬੇ ਬੇ ਬੇਅਦਬੀ ਦੀਆਂ ਘਟਨਾਵਾਂ ਕਰਕੇ।
ਹੂੰ ਜਿਹੜਾ ਸਤਾਨਵੇਂ ਦੀਆਂ ਚੋਣਾਂ 'ਚ ਇਹੋ ਜਿਹੀਆਂ ਕੀ ਮੰਗਾਂ ਸੀ ਜਦੋਂ ਇੰਨੇ ਵੱਡੇ ਪੱਧਰ ਤੇ ਅਕਾਲੀ ਦਲ ਸੱਤਾ 'ਚ ਆਉਂਦਾ ਤੇ ਬਾਦਲਾਂ ਤੇ ਦੋਸ਼ ਲੱਗਦੇ ਵੀ ਉਹਨਾਂ ਨੇ ਉਦੋਂ ਤੋਂ ਹੀ ਇਹ ਗੇਮ ਖੇਡਣੀ ਸ਼ੁਰੂ ਕਰਤੀ ਕਿ ਇੱਕ ਪਰਿਵਾਰ ਦਾ ਹੀ ਬਣ ਕੇ ਰਿਹਾ ਜੀ ਅਕਾਲੀ ਦਲ?
ਵੇਖੋ, ਪਹਿਲੀ ਗੱਲ ਤਾਂ ਇਹ ਵੀ ਅਕਾਲੀ ਦਲ ਜਦੋਂ ਦੁਬਾਰਾ ਪਾਵਰ 'ਚ ਆਇਆ, ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਣ ਤੋਂ ਬਾਅਦ ਜਿਹੜਾ ਦੌਰ ਦਸ ਸਾਲ ਦਾ ਚੱਲਿਆ, ਉਹਦੇ ਵਿੱਚ ਸਿੱਖਾਂ ਦੇ ਤਸ਼ੱਦਦ ਬਹੁਤ ਹੋਇਆ। ਉਹਦੇ ਵਿੱਚ ਉਹਦੇ ਵਿੱਚ ਨਿਰਾਸ਼ਤਾ ਲੋਕਾਂ ਵਿੱਚ, ਇੱਕ ਖਾਸ ਕਿਸਮ ਦੀ ਉਦਾਸੀਨਤਾ ਤੇ ਇਸ ਕਿਸਮ ਦਾ ਲੋਕਾਂ ਨੂੰ ਇਹ ਹੋ ਗਿਆ ਸੀ ਸ਼ੁਰੂ ਬਹੁਤ ਜ਼ਿਆਦਾ। ਉਹ ਇੰਨਾ ਸ਼ੁਰੂ ਹੋਇਆ ਸੀਗਾ ਵੀ ਲੋਕਾਂ ਨੂੰ ਲੋਕਾਂ ਨੂੰ ਲੱਗਦਾ ਸੀ ਵੀ ਬਹੁਤ ਕੁਝ ਹੋ ਗਿਆ। ਤੇ ਉਸ ਦੇ ਵਿੱਚ ਬਰਨਾਲੇ ਦੀ ਸਰਕਾਰ ਵੀ ਸੈਂਟਰ ਨੇ ਬਣਾਈ ਸੀ, ਸਰਜੀਤ ਸਿੰਘ ਬਰਨਾਲਾ ਦੀ ਜਿਹੜੀ ਪਚਾਨਵੇਂ ਚ ਪਚਾਸੀ ਚ ਬਣੀ ਹੈ, ਸਤੰਬਰ ਪਚਾਸੀ ਦੇ ਵਿੱਚ ਬਣੀ ਹੈ। ਲੌਂਗੋਵਾਲ ਦਾ ਸਮਝੌਤਾ ਵੀ ਦਿੱਲੀ ਨੇ ਕੀਤਾ ਸੀ, ਉਹਦੇ ਕਹਿਣ ਤੇ ਹੋਇਆ ਸੀ ਸਾਰਾ ਕੁਝ, ਜਾਂ ਉਹਦੇ ਉਹਦਾ ਇਨੀਸ਼ੀਏਟਿਵ ਉਸੇ ਦਾ ਹੀ ਸੀ ਤੇ ਪਹਿਲ ਕਦਮੀ ਉਸੇ ਦੀ ਸੀ। ਉਦੋਂ ਪਿੱਛੋਂ ਸਰਕਾਰ ਜਿਹੜੀ ਇਹ ਬਣਦੀ ਹੈ ਬਾਦਲ ਦੀ, ਇਹਦੇ ਵਿੱਚ ਵੀ ਉਹਨਾਂ ਦਾ ਹੀ ਸਾਰਾ ਵੱਡਾ ਜ਼ੋਰ ਸੀ ਸਾਰਾ। ਇਸ ਕਰਕੇ ਲੋਕਾਂ ਨੂੰ ਲੱਗਦਾ ਸੀਗਾ ਵੀ ਇਹ ਸਤਾਨਵੇਂ ਦੀਆਂ ਜਿਹੜੀਆਂ ਗੱਲਾਂ ਬਾਤਾਂ, ਜਦ ਸਰਕਾਰ ਜਦੋਂ ਬਣਦੀ ਹੈ ਅਕਾਲੀ ਦਲ ਦੀ ਤੇ ਕਾਫੀ ਵੱਡੇ ਪੱਧਰ ਤੇ ਬਣਦੀ ਹੈ, ਵੀ ਇਹ ਹੁਣ ਉਮੀਦਾਂ ਵੀ ਜਗਾਈਆਂ ਸੀ ਵੀ ਹੁਣ ਜਿਹੜਾ ਲੋਕਾਂ ਨੇ ਇਹਨਾਂ ਧੱਕਾ ਹੋਇਆ, ਝੂਠੇ ਪੁਲਿਸ ਮੁਕਾਬਲੇ ਹੋਏ ਆ, ਇਹਨਾਂ ਨੂੰ ਠੱਲ ਪੈਣ ਦੇ ਨਾਲ ਨਾਲ ਇਹਨਾਂ ਦਾ ਉਸ ਪੁਲਿਸ ਅਫਸਰਾਂ ਦਾ ਇਹ ਉਹਨਾਂ ਵਿਰੁੱਧ ਐਕਸ਼ਨ ਵੀ ਲੈਣਗੇ। ਤੇ ਇਹ ਮੈਨੀਫੈਸਟੋ 'ਚ ਵੀ ਸੀਗਾ ਵੀ ਅਸੀਂ ਇਨਕੁਆਇਰੀ ਕਰਾਵਾਂਗੇ ਤੇ ਸਹੀ ਰਾਜ ਦੇਵਾਂਗੇ, ਤੇ ਇਹ ਸਾਰਾ ਕੁਝ ਸੀਗਾ ਉਹਨਾਂ ਦੇ ਵਿੱਚ, ਪਰ ਇਹ ਹੋਇਆ ਕੁਝ ਨਹੀਂ। ਇੱਥੋਂ ਤੱਕ ਹੈ ਵੀ ਤੁਸੀਂ ਦੇਖੋ ਵੀ ਜਿਹੜਾ ਅਕਾਲ ਤਖਤ ਦਾ ਜਥੇਦਾਰ ਸੀਗਾ, ਐਕਟਿੰਗ ਜਥੇਦਾਰ, ਉਹ ਨੱਬੇ ਇਕਾਨਵੇਂ 'ਚ ਮਾਰਿਆ ਜਾਂਦਾ। ਉਹਦੀ ਜਿਹੜੀ ਰਿਪੋਰਟ ਆਉਂਦੀ ਹੈ, ਉਹਦੇ 'ਚ ਰਿਪੋਰਟ ਆਉਂਦੀ ਹੈ, ਤਿਵਾੜੀ ਰਿਪੋਰਟ ਆਉਂਦੀ ਹੈ, ਉਹ ਨਹੀਂ ਬਾਦਲ ਨੇ ਅਠਾਨਵੇਂ 'ਚ ਹੀ ਆ ਗਈ ਸੀ, ਉਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ। ਉਦੋਂ ਨਹੀਂ ਲਿਆ, ਉਦੋਂ ਬਾਅਦ ਧੁਰ ਸਤਾਰਾਂ ਤੱਕ ਸਰਕਾਰ ਰਹੀ ਹੈ, ਕੋਈ ਐਕਸ਼ਨ ਨਹੀਂ ਲਿਆ ਗਿਆ, ਰਿਪੋਰਟ ਹੀ ਨਹੀਂ ਜਨਤਕ ਕੀਤੀ ਗਈ। ਇਸ ਕਰਕੇ ਲੋਕਾਂ ਨੂੰ ਇੱਕ ਨਹੀਂ ਬਹੁਤ ਜ਼ਿਆਦਾ ਜ਼ਿਆਦਾ ਗੁੱਸੇ।
ਜਿਹੜਾ ਇੰਨੀ ਮਾੜੀ ਹਾਲਤ ਅੱਜ ਹੋਈ ਹੈ, ਫਿਰ ਵੀ ਜਿਹੜੀ ਇਹ ਮਾਨਸਿਕਤਾ ਕਿੱਥੋਂ ਉਪਜਦੀ ਹੈ ਵੀ ਅਕਾਲ ਤਖਤ ਨੂੰ ਆਪਣੇ ਪਰਿਵਾਰ ਦਾ ਅਕਾਲ ਤਖਤ ਬਣਾ ਲੈਣਾ, ਪਾਰਟੀ ਨੂੰ ਆਪਣੇ ਪਰਿਵਾਰ ਦੀ ਪਾਰਟੀ ਬਣਾ ਲੈਣਾ, ਇਹਦੇ ਪਿੱਛੇ ਮਾਨਸਿਕਤਾ ਕੀ ਕੰਮ ਕਰਦੀ?
ਮਾਨਸਿਕਤਾ ਤਾਂ ਵੇਖੋ, ਸੱਤਾ ਜਿਹੜੀ ਹੁੰਦੀ ਹੈ, ਸੱਤਾ ਤਾਂ ਹਮੇਸ਼ਾ ਐਬਸੋਲੂਟ ਹੋਣਾ ਚਾਹੁੰਦੀ ਹੁੰਦੀ ਹੈ, ਉਹਦਾ ਪੂਰਨ ਰੂਪ 'ਚ ਕਬਜ਼ਾ ਕਰਨਾ ਚਾਹੁੰਦੀ ਹੈ। ਸੱਤਾ ਤੁਹਾਡੇ ਕੋਲ ਆ ਜੇ, ਸੱਤਾ ਦਾ ਪੈਸੇ ਦਾ ਪੈਸੇ ਨੇ ਮੋਨੋਪੋਲੀ ਖੜੀ ਕਰਨੀ ਹੁੰਦੀ ਹੈ, ਸੱਤਾ ਨੇ ਆਪਦਾ ਪੂਰਾ ਪੂਰਾ ਏਕਾ ਅਧਿਕਾਰ ਖੜਾ ਕਰਨਾ ਹੁੰਦਾ। ਉਹ ਕੀਤਾ ਇਹਨਾਂ ਨੇ, ਬਾਦਲਾਂ ਨੇ, ਕਿਉਂਕਿ ਐਸ ਜੀ ਪੀ ਸੀ ਦੇ ਉੱਤੇ ਕੰਟਰੋਲ ਅਕਾਲੀ ਦਲ ਦਾ ਚੱਲਿਆ ਹੁੰਦਾ ਸੀ, ਕੋਈ ਰਾਈਵਲ ਨਹੀਂ ਸੀ। ਜਦੋਂ ਅਕਾਲੀ ਦਲ 'ਤੇ ਕੰਟਰੋਲ ਸੀ, ਇਹ ਤੋਂ ਪਹਿਲਾਂ ਇਹ ਸਵਾਲ ਹੀ ਨਹੀਂ ਉੱਠਿਆ ਸੀਗਾ ਵੀ ਅਕਾਲ ਤਖਤ ਦੀ ਕਿਹੜੀ ਮਰਜ਼ਾਦਾ ਹੈ, ਕਿਹੜਾ ਉਹਦਾ ਅਧਿਕਾਰ ਖੇਤਰ ਹੈ। ਇਹ ਗੱਲਾਂ ਸਾਰੀਆਂ ਹਜੇ ਹਿਸਟਰੀ ਦੇ ਵਿੱਚ ਕਦੇ ਅੱਜ ਤੱਕ ਹੋਈਆਂ ਹੀ ਨਹੀਂ ਸੀ, ਉਹ ਹੁਣ ਆਈਆਂ ਸਾਹਮਣੇ। ਤੇ ਇਸ ਕਰਕੇ ਅਕਾਲ ਤਖਤ ਨੂੰ ਅਪੁਆਇੰਟ ਕਰਨਾ, ਜਥੇਦਾਰ ਨੂੰ ਲਾਹ ਵੀ ਦੇਣਾ, ਨਿਯੁਕਤ ਵੀ ਕਰ ਦੇਣਾ, ਇਹ ਸਾਰਾ ਕੁਝ ਬਾਦਲ ਪਰਿਵਾਰ ਕਰਦਾ ਸੀ, ਉਹਨਾਂ ਦੇ ਲਿਫਾਫਿਆਂ 'ਚੋਂ ਨਿਕਲਦਾ ਸੀ। ਤੇ ਹੁਣ ਇਹ ਗੱਲ ਸਾਰੀ ਇਸ ਕੁਐਸਚਨ ਹੋ ਗਈ, ਇਹਦੇ ਤੇ ਸਵਾਲ ਖੜੇ ਹੋ ਗਏ ਜਿਹੜੇ ਪਹਿਲਾਂ ਨਹੀਂ ਸੀ ਅੱਜ ਤੱਕ ਹੋਏ। ਇਸ ਕਰਕੇ ਹੁਣ ਜਿਹੜਾ ਸਾਰਾ ਸਿੱਖ ਜਗਤ ਵਿੱਚ ਵੱਡਾ ਇਹ ਮਸਲਾ ਖੜਾ ਹੋਇਆ, ਜਿਹਦੇ 'ਚ ਇਆਲੀ ਵਰਗੇ ਵੀ ਸ਼ਾਮਲ ਹੈ, ਵੀ ਅਕਾਲ ਤਖਤ ਕੀ ਹੋਵੇ, ਉਹਦੇ ਹੁਕਮ ਆਦੇਸ਼ ਨੂੰ ਮੰਨਿਆ ਜਾਵੇ ਜਾਂ ਨਾ ਮੰਨਿਆ ਜਾਵੇ, ਜਾਂ ਕਿੱਥੋਂ ਤੱਕ ਮੰਨਿਆ ਜਾਵੇ। ਇਹ ਸਾਰੇ ਜਿਹੜੇ ਸਵਾਲ ਹੈ ਇਹ ਹੁਣ ਖੜੇ ਹੋਏ ਆ, ਜਿਹੜੇ ਇਹ ਤੋਂ ਪਹਿਲਾਂ ਹੋਏ ਨਹੀਂ ਸੀ। ਕਿਉਂਕਿ ਬਾ ਪ੍ਰਕਾਸ਼ ਸਿੰਘ ਬਾਦਲ ਤਾਂ ਸੱਤਾ ਦੇ ਜ਼ੋਰ ਨਾਲ ਪ੍ਰੋਫੈਸਰ ਦਰਸ਼ਨ ਸਿੰਘ ਉਤਾਰਤਾ, ਉਸ ਦੇ ਪਿੱਛੋਂ ਪ੍ਰੋਫੈਸਰ ਮਨਜੀਤ ਸਿੰਘ ਨੂੰ ਲਾਤਾ, ਰਣਜੀਤ ਸਿੰਘ ਨੂੰ ਨੱਬੇ ਨੜਿਨਵੇਂ 'ਚ ਉਹਨੇ ਥੋੜ੍ਹਾ ਜਿਹਾ ਕਿਹਾ ਸੀ ਵੀ ਥੋੜ੍ਹਾ ਜਿਹਾ ਟਾਈਮ, ਜਿੰਨਾ ਚਿਰ ਖਾਲਸਾ ਸ਼ਤਾਬਦੀ ਹੈ ਤਿੰਨ ਸੌ ਸਾਲਾ, ਓਨਾ ਚਿਰ ਤੁਸੀਂ ਆਪਸੀ ਲੜਾਈ ਨਾ ਕਰੋ। ਤਾਂ ਉਹਨਾਂ ਨੇ ਇਹਦੀ ਕੋਈ ਪਰਵਾਹ ਨਹੀਂ ਕੀਤੀ, ਉਹਨੂੰ ਲਾਹ ਹੀ ਦਿੱਤਾ ਸੀ, ਉਹ ਤਾਂ ਪੂਰਨ ਸਿੰਘ ਲੈ ਆਂਦਾ ਸੀ। ਸੋ ਇਸ ਕਿਸਮ ਦੀਆਂ ਜਿਹੜੀਆਂ ਇਸ ਇਸ ਪਰਿਵਾਰ ਦੇ ਨਾਲ ਜੁੜੀਆਂ ਵੀਆਂ ਗੱਲਾਂ, ਉਹ ਇਹਨਾਂ ਵਿੱਚ ਥੋੜ੍ਹਾ ਜਿਹਾ ਮਾਣ, ਹੰਕਾਰ ਤੇ ਇਸ ਕਿਸਮ ਦਾ ਅਹਿਮ ਖੜਾ ਕਰਦਾ ਵੀ ਅਸੀਂ ਆਹ ਸਾਰਾ ਕੁਝ ਵਰਤਿਆ, ਹੁਣ ਅਸੀਂ ਕਿਉਂ ਨਾ ਵਰਤਾਂਗੇ। ਇਹ ਹੈ ਸਾਰਾ। ਹਜੇ ਵੀ ਇਸ ਕਰਕੇ ਐਸ ਜੀ ਪੀ ਸੀ ਤੇ ਕਬਜ਼ਾ ਹੈ ਇਹਦਾ। ਡੇਢ ਸੌ ਚੋਂ ਇੱਕ ਸੌ ਤੀਹ ਬੰਦਿਆਂ ਨੇ ਇਹਨਾਂ ਦੇ ਕੈਂਡੀਡੇਟ ਹਰਜਿੰਦਰ ਧਾਮੀ ਨੂੰ ਵੋਟ ਪਾਈ ਸੀ। ਆ ਜਿਹੜੇ ਬਾਗੀ ਤੇ ਦਾਗੀ ਕਹਿੰਦੇ, ਇਹ ਤੀਹ ਕੁ 'ਚ ਸਿਮਟ ਗਏ ਸੀ ਸਾਰੇ, ਤੀਹ ਕੁ ਮੈਂਬਰ ਇਹਨਾਂ ਨਾਲ ਰਹਿ ਗਏ ਸੀਗੇ। ਸੋ ਇਸ ਕਰਕੇ ਇਸ ਕਰਕੇ ਇਹਨਾਂ ਨੂੰ ਲੱਗਦਾ ਵੀ ਹਜੇ ਵੀ ਸਾਡੇ ਕੋਲ ਬਹੁਤ ਪਾਵਰ ਹੈ। ਹੁਣ ਹੁਣ ਸਿੱਖ ਸਿੱਖ ਜਗਤ ਕੋਲੇ ਜਾਂ ਅਕਾਲੀ ਦਲ ਕੋਲੇ ਕੁਝ ਵੀ ਨਹੀਂ ਹੈ। ਇੱਕ ਐਸ ਜੀ ਪੀ ਸੀ ਹੈ ਜਿਹੜੀ ਇੱਕ ਇਲੈਕਟਿਡ ਬਾਡੀ ਦੇ ਲੈਵਲ ਤੇ, ਉਹਦਾ ਜ਼ੋਰ ਵੀ ਆਪਣੇ ਆਪ 'ਚ ਕਾਫੀ ਹੁੰਦਾ। ਉਹ ਐਸ ਜੀ ਪੀ ਸੀ ਵਿੱਚ ਹਜੇ ਵੀ ਬਾਦਲਾਂ ਦਾ ਕੰਟਰੋਲ ਹੈ।
ਸੋ ਇਹ ਹੈ। ਹਾਂ,
ਤੁਸੀਂ ਖਾੜਕੂਵਾਦ ਦੇ ਦੌਰ ਦੇ ਵਿੱਚ ਪੱਤਰਕਾਰੀ ਕਰਦੇ ਹੋ, ਸਾਰੀਆਂ ਚੀਜ਼ਾਂ ਮਹਿਸੂਸ ਕੀਤੀਆਂ ਵੀ ਪ੍ਰਕਾਸ਼ ਸਿੰਘ ਬਾਦਲ ਦੀ ਨਿੱਜੀ ਤੌਰ ਤੇ ਉਸ ਟਾਈਮ ਕੀ ਭੂਮਿਕਾ ਸੀ? ਉਦੋਂ ਵੀ ਕੋਈ ਫਰਕ ਸ਼ਰਕ ਵਾਲੀ ਭੂਮਿਕਾ ਸੀ?
ਇਹ ਹਮੇਸ਼ਾ ਹੀ ਹਮੇਸ਼ਾ ਹੀ ਇਸ ਇਹ ਇਹ ਖਾਸ ਕਰਕੇ ਦਿੱਲੀ ਦਾ ਖਾਸ ਬੰਦਾ ਰਿਹਾ ਹਮੇਸ਼ਾ ਹੀ। ਮੈਂ ਤਾਂ ਪੱਤਰਕਾਰੀ ਦੇ ਦਿਨਾਂ ਵਿੱਚ ਦੋ ਦੋ ਤਿੰਨ ਕੁ ਵਾਰੀ ਅੱਸੀ ਦੇ ਵਿੱਚ ਇਹਦੇ ਨਾਲ, ਉਦੋਂ ਕੋਈ ਸਿਕਿਉਰਿਟੀ ਨਹੀਂ ਸੀ ਹੁੰਦੀ, ਜੈਡ ਸਿਕਿਉਰਿਟੀ ਨਹੀਂ ਸੀ ਹੁੰਦੀ, ਉਦੋਂ ਇਹ ਪਾਵਰ ਤੋਂ ਬਾਹਰ ਸੀ, ਮੋਰਚਾ ਚੱਲਿਆ ਨਹੀਂ ਸੀਗਾ। ਉਦੋਂ ਇਹਦੇ ਨਾਲ ਦੋ ਚਾਰ ਮੀਟਿੰਗਾਂ 'ਚ ਬੈਠਣ ਦਾ ਘੰਟਾ ਦੋ ਘੰਟੇ ਪਤਾ ਲੱਗਿਆ। ਉਦੋਂ ਵੀ ਇਹਦਾ ਜਿਹੜਾ ਐਟੀਟਿਊਡ ਸੀ ਉਹ ਇਸੇ ਕਿਸਮ ਦਾ ਹੀ ਸੀ ਜਿਹੜਾ ਦਿੱਲੀ ਨੂੰ ਠੀਕ ਬਹਿੰਦਾ ਸੀ। ਇਸ ਕਰਕੇ ਦਿੱਲੀ ਵਾਲਾ ਐਟੀਟਿਊਡ ਇਹਦਾ ਇਹ ਭਾਈ, ਇਸੇ ਕਰਕੇ ਦਿੱਲੀ ਦਾ ਇੱਕ ਖਾਸ ਬੰਦਾ ਬਿਗਨਿੰਗ ਤੋਂ ਹੀ ਗਿਣਿਆ ਵਾ ਸੀ। ਉਹ ਤਾਂ ਚਾਹੁੰਦੇ ਸੀ ਵੀ ਜੇ ਪਹਿਲਾਂ ਅੱਗੇ ਅੱਜ ਦਾ ਬਰਨਾਲੇ ਥਾਂ ਇਹਨੂੰ ਲੈ ਆਈਏ। ਉਦੋਂ ਫਿਰ ਇਹਨਾਂ ਦੀ ਜੋੜੀ ਹੁੰਦੀ ਸੀ ਤੇ ਟੌਹੜਾ ਤੇ ਬਾਦਲ ਦੀ, ਜਥੇਦਾਰ ਟੌਹੜਾ ਤੇ ਬਾਦਲ ਦੀ। ਇਹ ਉਹਨਾਂ ਦਾ ਇਹ ਵਿਊ ਬਣ ਗਿਆ ਵੀ ਹਜੇ ਬਹੁਤ ਜਲਦੀ ਨਾ ਕਰੀਏ, ਦਰਬਾਰ ਸਾਹਿਬ ਤੇ ਹਮਲਾ ਹੋ ਕੇ ਹਟਿਆ, ਨਵੰਬਰ 'ਚ ਹੋ ਕੇ ਹਟਿਆ, ਸੌਰੀ ਜੁਲਾਈ ਜੂਨ 'ਚ ਹੋ ਕੇ ਹਟਿਆ, ਛੇ ਕੁ ਮਹੀਨੇ ਉਹ ਗਏ ਆ ਤੇ ਲੌਂਗੋਵਾਲ ਦੀ ਸਰਕਾਰ ਛੇ ਕੁ ਮਹੀਨੇ ਬਾਅਦ ਬਣ ਗਈ, ਸਾਲ ਦੇ ਅੰਦਰ ਅੰਦਰ ਹੀ ਹੋ ਗਈ, ਵੀ ਇਹ ਥੋੜ੍ਹਾ ਸਮਾਂ ਹੈ, ਸਮਾਂ ਕੁਛ ਲੰਘ ਜਾਣ ਦਿਓ। ਬਸ ਇੰਨਾ ਕੁ ਫਰਕ ਸੀ, ਹੋਰ ਕੋਈ ਫਰਕ ਨਹੀਂ ਸੀ।
ਜਿਹੜਾ ਇਸ ਤੋਂ ਪਿੱਛੇ ਜਾ ਕੇ ਜਿਹੜਾ ਇਹ ਇਹ ਦੋਸ਼ ਲੱਗਦਾ ਵੀ ਪਹਿਲਾ ਮੁਕਾਬਲਾ ਜਿਹੜਾ ਬਣਦਾ ਨਕਸਲੀਆਂ ਦੇ ਮੁਕਾਬਲੇ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਬਾਬਾ ਬੂਝਾ ਸਿੰਘ ਨਾਮ ਦਾ ਨਾਮ ਵੀ ਆਉਂਦਾ, ਉਹਦੇ 'ਚ ਕੀ ਭੂਮਿਕਾ, ਉਹਨੂੰ ਵੀ ਆਪਾਂ ਥੋੜਾ ਖੋਲ ਕੇ ਦੇਖੀਏ।
ਵੇਖੋ, ਇਹ ਉਣਹੱਤਰ ਦੀ ਜੋ ਉਣਹੱਤਰ ਸੱਤਰ 'ਚ ਇਹਦੀ ਸਰਕਾਰ ਸੀ, ਪਹਿਲੀ ਵਾਰੀ ਚੀਫ ਮਿਨਿਸਟਰ ਬਣਿਆ, ਉਦੋਂ ਤਕਰੀਬਨ ਸੌ ਕੁ ਨਕਸਲਵਾੜੀ ਮਾਰੇ ਗਏ ਸੀ, ਨਕਸਲਵਾੜੀ ਕਾਰਕੁਨ ਐਕਟਿਵਿਸਟ ਮਾਰੇ ਗਏ ਸੀ। ਤੇ ਕਿਹਾ ਜਾਂਦਾ ਵੀ ਸੌ ਕੀ ਉਹਨਾਂ ਨੇ ਅੱਗੇ ਬੰਦੇ ਮਾਰੇ ਸੀ, ਜਿਹੜੇ ਐਕਸ਼ਨ ਕੀਤੇ ਸੀ, ਸੌ ਕੀ ਉਹਨਾਂ ਦੇ ਐਕਸ਼ਨ ਸੀ। ਉਹ ਜਿਹੜੇ ਸੌ ਕੁ ਮਾਰੇ ਗਏ ਉਹਨਾਂ ਵਿੱਚੋਂ ਕੁਛ ਤਾਂ ਜੈਨੂਅਨ ਤਰੀਕੇ ਨਾਲ ਮਾਰੇ ਗਏ, ਮਤਲਬ ਕਿ ਮੁਕਾਬਲਾ ਹੋਇਆ, ਹੋਰ ਸਾਰਾ ਹੋਇਆ, ਤੇ ਕੁਛ ਉਹਨਾਂ ਵਿੱਚੋਂ ਕਾਫੀ ਵੱਡੀ ਗਿਣਤੀ ਝੂਠੇ ਮੁਕਾਬਲਿਆਂ ਦੀ ਸੀ, ਬਾਬਾ ਬੂਝਾ ਸਿੰਘ ਵਗੈਰਾ ਦੀ। ਉਹ ਫਿਰ ਉਹ ਫਿਰ ਬਾਦਲ ਸਰਕਾਰ ਨੇ ਅਲਾਓ ਕੀਤਾ, ਜਾਂ ਇਹ ਸ਼ੁਰੂਆਤ ਸੀ। ਜੇ ਐਂ ਦੇਖੀਏ ਦੇਸ਼ ਦੇ ਵਿੱਚ ਝੂਠੇ ਮੁਕਾਬਲਿਆਂ ਦੀ ਸ਼ੁਰੂਆਤ Punjab ਤੋਂ ਹੀ ਹੁੰਦੀ ਹੈ ਮੋਟੇ ਲੈਵਲ ਤੇ ਉਦੋਂ, ਤੇ ਉਹ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ 'ਚ ਹੁੰਦੀ ਹੈ।
ਮਤਲਬ ਬਾਅਦ ਦੇ ਵਿੱਚ ਉਸ ਪਿਰਤ ਪੈਂਦੀ ਹੈ ਜਿਹੜੀ ਇਹਨਾਂ ਨੇ
ਉਹ ਪਿਰਤ ਪੈ ਗਈ, ਸਾਰੇ ਸਾਰੇ ਇੰਡੀਆ 'ਚ ਹੀ ਪਿਰਤ ਪੈ ਗਈ ਹੈ, ਬੜੇ ਮੁਕਾਬਲੇ ਹੋਈ ਜਾਂਦੇ ਆ। ਹੁਣ ਯੂਪੀ ਦਾ ਯੂਪੀ ਦਾ ਤਾਂ ਹੁਣ ਸਿੱਖ ਹੈ ਨਾ ਸਾਰਾ ਬਲਡੋਜ਼ਰ ਤੇ ਗੈਂਗ ਦਾ ਨਾਂ ਲੈ ਕੇ, ਗੈਂਗਸਟਰ ਦਾ ਨਾਂ ਕਹਿ ਕੇ ਤੇ ਬੰਦੇ ਬੰਦਿਆਂ ਦਾ ਮੁਕਾਬਲਾ ਕੀਤਾ ਜਾਂਦਾ। ਸਾਰਿਆਂ ਦੀ ਜਿਹੜੇ ਝੂਠੇ ਮੁਕਾਬਲੇ ਹੁੰਦੇ ਆ Punjab 'ਚ ਵੀ ਯੂਪੀ 'ਚ, ਉਹਨਾਂ ਦਾ ਤਕਰੀਬਨ ਅਬਾਰਤ ਆ ਜਿਹੜੀ ਕਹਾਣੀ ਹੁੰਦੀ ਆ ਇੱਕੋ ਤਰ੍ਹਾਂ ਦੀ ਹੁੰਦੀ ਆ। ਉਹ ਇੱਥੇ ਵੀ ਉਹੋ ਜਿਹੀਆਂ ਕਹਾਣੀਆਂ, ਉੱਥੇ ਵੀ ਉਹੋ ਜਿਹੀਆਂ।
ਮੌਜੂਦਾ ਸਥਿਤੀ ਜਿਹੜੀ ਬਣੀ ਹੋਈ ਹੈ ਜੀ, ਜਿਵੇਂ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਕਿਹਾ, ਦਮਦਮੀ ਟਕਸਾਲ ਇੱਕ ਏਡੀ ਵੱਡੀ ਸੰਸਥਾ ਸੰਤਾਂ ਦੇ ਵੇਲੇ ਮਤਲਬ ਐ ਪੀਕ ਤੇ ਰਹਿੰਦੀ ਆ, ਤੁਸੀਂ ਉਸ ਸਮੇਂ ਪੱਤਰਕਾਰੀ ਕਰਦਿਆਂ ਵੀ ਮਹਿਸੂਸ ਕੀਤਾ। ਅੱਜ ਉਸ ਸੰਸਥਾ ਵੱਲੋਂ ਇਹ ਚੈਲੰਜ ਕੀਤਾ ਗਿਆ ਕਿ ਦੁਬਾਰਾ ਜਿਹੜਾ ਜਥੇਦਾਰ ਲਾਏ ਗਿਆ ਉਹ ਵੀ ਉਸੇ ਕਲਚਰ ਚੋਂ ਲੱਗੇ ਆ, ਲਿਫਾਫਾ ਕਲਚਰ ਚੋਂ, ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ ਤੇ ਪੂਰਾ ਪੰਥ ਇਕੱਠਾ ਬਾਦਲਾਂ ਦੇ ਖਿਲਾਫ। ਇਸ ਸਿਚੁਏਸ਼ਨ ਨੂੰ ਕਿਵੇਂ ਸਮਝਦੇ ਹੋ?
ਵੇਖੋ ਵੇਖੋ ਪਹਿਲੀ ਗੱਲ ਤਾਂ ਇਹ ਜਿਹੜੀ ਦਮਦਮੀ ਟਕਸਾਲ ਹੈ ਉਹਦੀ ਉਹ ਪਹਿਲੀ ਗੱਲ ਤਾਂ ਰਹਿ ਨਹੀਂ ਗਈ। ਇਹ ਤਾਂ ਕੁਦਰਤੀ ਦਮਦਮੀ ਟਕਸਾਲ ਉੱਤੇ ਇੱਕੋ ਬੰਦਾ ਆਇਆ, ਸੰਤ ਭਿੰਡਰਾਂ ਵਾਲਾ ਜਰਨੈਲ ਸਿੰਘ, ਜਿਹੜਾ ਜਿਹਨੇ ਜਿਹਨੇ ਇਹ ਜਿਹੜਾ ਮੁਖੀ ਬਣਿਆ ਤੇ ਜਿਹਦੇ ਵੇਲੇ ਇਹਦੀ ਸਾਰੀ ਚੜ੍ਹਤ ਹੋਈ। ਤੇ ਇਹ ਪਹਿਲਾਂ ਤਾਂ ਇਹਦਾ ਕੋਈ ਵੱਡਾ ਨਾਂ ਨਹੀਂ ਸੀ ਕਿਸੇ ਲੈਵਲ ਤੇ, ਬਾਅਦ ਚ ਵੀ ਇਹ ਥੋੜ੍ਹੇ ਚਿਰ ਬਾਅਦ ਹੀ ਹੁਣ ਸਾਰਾ ਬੀਜੇਪੀ ਨਾਲ ਇਹਦਾ ਧੁੰਮੇ ਦਾ ਤਾਂ ਸਿੱਧਾ ਰਿਲੇਸ਼ਨ ਹੈ, ਸਭ ਨੂੰ ਹੀ ਪਤਾ ਹੈ। ਹੁਣ ਮਹਾਰਾਸ਼ਟਰ ਵਿੱਚ ਧੁੰਮੇ ਨੇ ਹੁਣੇ ਵੋਟਾਂ ਮੰਗੀਆਂ ਬੀਜੇਪੀ ਲਈ ਤੇ ਹੁਣ ਉਹ ਬੀਜੇਪੀ ਨਾਲ ਜੁੜਿਆ ਹੋਇਆ, ਪਰ ਇਹ ਤਾਂ ਬੀਜੇਪੀ ਜੁੜਨ ਦਾ ਤੇ ਅਕਾਲੀ ਦਲ ਵੀ ਬੀਜੇਪੀ ਨਾਲ ਜੁੜਿਆ ਹੋਇਆ। ਇਸ ਕਰਕੇ ਇਸ ਕਰਕੇ ਇਹ ਅਸੀਂ ਫੈਕਟਰ ਜਿਹੜਾ ਕਾਮਨ ਹੈ ਦੋਨਾਂ 'ਚ। ਸਵਾਲ ਤਾਂ ਇਹ ਆ ਵੀ ਉਹ ਉਹ ਹੁਣ ਤੱਕ ਜਿਹੜਾ ਜਿਹੜਾ ਉਹਦਾ ਉਹ ਬਾਦਲ ਨਾਲ ਜੁੜਿਆ ਹੋਇਆ ਸੀ ਧੁੰਮਾ, ਤੇ ਹੁਣ ਹੁਣ ਉਹ ਉਹਦੇ ਨਾਲ ਟੁੱਟ ਗਿਆ, ਤੇ ਇਸੇ ਕਰਕੇ ਹੁਣ ਇਸ ਕਿਸਮ ਦਾ ਲਿਫਾਫਾ ਕਲਚਰ ਹੈ। ਇਹ ਤੋਂ ਪਹਿਲਾਂ ਨਹੀਂ ਕਦੇ ਕਿਹਾ ਸੀ ਉਹਨੇ ਲਿਫਾਫਾ ਕਲਚਰ, ਕਾਫੀ ਦੇਰ ਦਾ। ਉਹ ਤਾਂ ਘੱਟੋ ਘੱਟ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਹੀ ਅਸੀਂ ਮੋਟੇ ਲੈਵਲ ਤੇ ਕਹਿ ਦਈਏ ਵੀ ਇਹ ਪਚਾਨਵੇਂ ਛਿਆਨਵੇਂ ਤੋਂ ਹੀ ਜੁੜਿਆ ਹੋਇਆ ਪ੍ਰਕਾਸ਼ ਸਿੰਘ ਬਾਦਲ ਨਾਲ, ਪਰਿਵਾਰ ਨਾਲ ਜਾਂ ਅਕਾਲੀ ਦਲ ਨਾਲ। ਕੋਈ ਇਹ ਤੋਂ ਪਹਿਲਾਂ ਲਿਫਾਫੇ ਕਲਚਰ ਵਾਲੀ ਗੱਲ ਨਹੀਂ ਕੀਤੀ, ਹੁਣ ਕੀਤੀ ਹੈ। ਹੁਣ ਉਹ ਇਹਦੇ ਪਿੱਛੇ ਉਹਦੀ ਆਪਣੀ ਪੋਲਿਟਿਕਸ, ਆਪਣੀ ਸਰਵਾਈਵਲ ਦਾ ਕੁਐਸਚਨ ਹੈ, ਜਾਂ ਕਿਹਦੇ ਲਈ ਕਹਿ ਰਿਹਾ ਜਾਂ ਕਿਹੜੀ ਪੋਲਿਟਿਕਸ ਪਲੇ ਕਰ ਰਿਹਾ, ਇਹ ਅਸੀਂ ਕਹਿ ਨਹੀਂ ਸਕਦੇ।
ਇਹ ਇੱਕ ਸਵਾਲ ਬਹੁਤ ਖਟਕਦਾ ਜੀ ਜਿਹੜਾ ਸਫਾ ਚਾਹੁੰਦਾ ਵੀ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਤਾਂ ਸਰਕਾਰ ਬਣ ਗਈ, ਬਾਰਾਂ ਤੋਂ ਸਤਾਰਾਂ ਜਿਹੜੀ ਬਣਦੀ ਆ ਉਹ ਮਤਲਬ ਪਹਿਲੀ ਵਾਰੀ ਹੋਇਆ ਕਿ ਐਂ ਲੰਮਾ ਸਮਾਂ ਅਕਾਲੀ ਦਲ ਦੁਬਾਰਾ ਦੋ ਵਾਰੀ ਦਸ ਸਾਲ ਰਾਜ ਕਰਦਾ।
ਹੂੰ ਹੂੰ
ਉਹ ਬਾਰਾਂ 'ਚ ਕੀ ਚੀਜ਼ਾਂ ਸੀਗੀਆਂ ਵੀ ਜੇ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਵੀ ਇਹਨਾਂ ਨੇ ਕੁਝ ਨਹੀਂ ਕੀਤਾ, ਫਿਰ ਬਾਦਲਾਂ ਨੇ ਇਹੋ ਜਿਹੇ ਕੀ ਮੰਤਰ ਪੜ੍ਹੇ ਕਿ ਲੋਕਾਂ ਨੇ ਫੇਰ ਲੈ ਆਂਦੇ?
ਉਹਦੇ ਬਾਰੇ ਜੇ ਪੁਰਾਣੇ ਕਿਸੇ ਨੂੰ ਕਲੀਅਰ ਹੋਵੇ, ਸਾਨੂੰ ਤਾਂ ਕਲੀਅਰ ਹੈ ਉਹ ਕਾਫੀ। ਅਸੀਂ ਉਸ ਵੇਲੇ ਸਾਰਾ ਦੇਖਦੇ ਸੀ ਵੀ ਉਸ ਵੇਲੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀ, ਜਦੋਂ ਬਾਰਾਂ ਦੀ ਚੋਣ ਵੇਲੇ ਉਹਦੀ ਆਪ ਦੀ ਕੁਛ ਪ੍ਰੋਬਲਮ ਸੀ ਪਾਰਟੀ ਦੇ ਵਿੱਚ, ਉਹ ਕੁਛ ਪਾਰਟੀ ਦੇ ਬੰਦਿਆਂ ਨੂੰ ਹਰਾਉਣਾ ਚਾਹੁੰਦੇ ਸੀ, ਹਰਾਉਂਦੇ ਹਰਾਉਂਦੇ ਉਹ ਕਾਂਗਰਸ ਦੇ ਹੋਰ ਬੰਦੇ ਹਾਰੇ ਗਏ, ਤਾਂ ਥੋੜ੍ਹੇ ਜਿਹੇ ਫਰਕ ਨਾਲ ਅਕਾਲੀ ਦਲ ਜਿੱਤ ਗਿਆ। ਅਕਾਲੀ ਦਲ ਦੀ ਕਿਸੇ ਉਮੀਦ ਹੀ ਨਹੀਂ ਸੀ ਕੀਤੀ, ਉਹ ਜਿੱਤਣਾ ਇਹਦੇ ਉਲਟ ਪਿਆ। ਹੁਣ ਹੁਣ ਦੀ ਜਿਹੜੀ ਅੱਜ ਦੀ ਹਾਲਤ ਹੈ, ਸ਼ਾਇਦ ਇਹ ਹਾਲਤ ਨਾ ਹੁੰਦੀ ਜੇ ਦੂਜੀ ਵਾਰ ਨਾ ਜਿੱਤਦਾ ਇਹ ਬਾਰਾਂ 'ਚ। ਬਾਰਾਂ ਤੋਂ ਜਿੱਤਣ ਤੋਂ ਬਾਅਦ ਫਿਰ ਇਸ ਨੂੰ ਇਹ ਫਿਕਰ ਹੋ ਗਿਆ ਵੀ ਮੈਂ ਵੋਟ ਬੈਂਕ ਦਾ ਵੋਟ ਬੈਂਕ ਕਿਵੇਂ ਤਿਆਰ ਕਰਾਂ। ਉਹ ਵੋਟ ਬੈਂਕ ਤਿਆਰ ਕਰਨ ਦਾ ਕੰਮ ਤਾਂ ਵੈਸੇ ਪਹਿਲਾਂ ਹੀ ਵਿੱਢਤਾ ਸੀ ਦੋ ਹਜ਼ਾਰ ਸੱਤ 'ਚ ਹੀ, ਕਿਉਂਕਿ ਮਾਲਵੇ ਦੀਆਂ ਜਿਹੜੀਆਂ ਚਾਲੀ ਪੰਤਾਲੀ ਅਸੈਂਬਲੀ ਅਸੈਂਬਲੀ ਦੀਆਂ ਸੀਟਾਂ ਸੀਗੀਆਂ, ਉਹਦੇ 'ਚੋਂ ਹਜੇ ਵੀ ਕਾਂਗਰਸ ਕੋਲੇ ਬਹੁਤੀਆਂ ਆਈਆਂ ਸੀਗੀਆਂ ਪਹਿਲੀ ਇਲੈਕਸ਼ਨ ਵੇਲੇ ਵੀ। ਇਹਨੂੰ ਇਹ ਸੀ ਵੀ ਇਹ ਕਿਵੇਂ ਆ ਗਿਆ, ਫਿਰ ਇਹਨੇ ਸਰਵੇ ਸੁਰਵੇ ਕਰਾਇਆ ਪਰ ਅਕਾਲੀ ਦਲ ਗੌਰਮੈਂਟ ਨੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ, ਉਹਦੇ 'ਚੋਂ ਇਹ ਨਿਕਲਿਆ ਵੀ ਇਹ ਸੱਚਾ ਸੌਦਾ ਵਰਗੇ ਤੇ ਹੋਰ ਸਾਰੇ ਜਿਹੜੇ ਇਹ ਡੇਰੇ ਆ ਤੇ ਇਹ ਇਹ ਕਾਂਗਰਸ ਵੱਲ ਭੁਗਤ ਗਿਆ, ਤਾਂ ਫਿਰ ਇਹਨੇ ਉਹਨਾਂ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ। ਉਦੋਂ ਹੀ ਫਿਰ ਉਹ ਜਿਹੜਾ ਸਵਾਂਗ ਰਚਿਆ ਸਾਰਾ ਕੁਛ, ਸਲਾਬਤਪੁਰੇ ਵਾਲਾ ਘਟਨਾ, ਸਰਸਾ ਦੇ ਮੁਖੀ ਵਾਲੀ, ਉਹ ਸਾਰੀ ਉਦੋਂ ਦੀ ਚੱਲ ਰਹੀ ਸੀ। ਫਿਰ ਉਹ ਲਗਾਤਾਰ ਚਲਦੀ ਚਲਦੀ ਦੇ ਵਿੱਚੋਂ ਹੀ ਇਹ ਪੰਦਰਾਂ ਵਾਲੀਆਂ ਜਿਹੜੀਆਂ ਬਰਗਾੜੀਆਂ ਵਾਲੀਆਂ ਘਟਨਾਵਾਂ, ਉਹਨਾਂ ਦਾ ਚਰਮ ਸੀਮਾ ਸੀ। ਇਹ ਵੋਟ ਬੈਂਕ ਪੋਲਿਟਿਕਸ ਦੇ ਵਿੱਚੋਂ ਹੀ ਨਿਕਲੀਆਂ ਹੋਈਆਂ ਗੱਲਾਂ ਸੀ ਵੀ ਅਸੀਂ ਆਪਦਾ ਵੋਟ ਬੈਂਕ ਦਾ ਇੱਕ ਥਾਂ ਕਿਵੇਂ ਬਣਾਈਏ ਜਿੱਥੇ ਸਾਡੀ ਸ਼ੋਰ ਹੋ ਜੇ ਵੋਟ ਵੀ ਸਾਨੂੰ ਪੈਣੀ ਹੈ। ਇਹ ਸਾਰੀ ਹੁਣ ਇਹ ਐਕਸਰਸਾਈਜ਼ ਕਿਸੇ ਸਿਧਾਂਤ ਦੀ ਨਹੀਂ ਸੀ ਰਹਿ ਗਈ। ਅਕਾਲੀ ਦਲ ਦਾ ਨੁਕਸਾਨ ਤਾਂ ਬਹੁਤਾ ਹੋਇਆ ਜਦੋਂ ਹੁਣ ਉੱਥੇ ਹੁਕਮਨਾਮੇ 'ਚ ਕਿਹਾ ਜਾਂਦਾ ਵੀ ਇਹ ਐਂਟੀ ਪੰਥਕ ਹੈ ਸਾਰੀ ਐਕਟੀਵਿਟੀ, ਤਾਂ ਉਹਦਾ ਮਤਲਬ ਕਹਿਣ ਦਾ ਇਹ ਹੈ ਵੀ ਕੁਛ ਵੀ ਨਹੀਂ, ਉਹਨਾਂ ਨੇ ਇਹ ਧਿਆਨ ਹੀ ਨਹੀਂ ਰੱਖਿਆ, ਉਹਨਾਂ ਦਾ ਰਾਜ ਕਰਨਾ। ਜਿਵੇਂ ਦੂਜੀਆਂ ਸੈਕੂਲਰ ਪਾਰਟੀਆਂ ਰਾਜ ਕਰਦੀਆਂ, ਇਹਨਾਂ ਨੇ ਵੀ ਉਸੇ ਕਿਸਮ ਦਾ ਰਾਜ ਕਰਨ ਦੀ ਗੱਲ ਕੀਤੀ ਹੈ। ਰਾਜ ਕਰਨ ਦਾ ਮਤਲਬ ਇਹ ਹੈ ਵੀ ਕਿਵੇਂ ਨਾ ਕਿਵੇਂ ਆਪਦਾ ਇੱਕ ਪੱਕਾ ਠੋਸ ਇੱਕ ਬੇਸ ਬਣਾਇਆ ਜਾਵੇ, ਆਧਾਰ ਬਣਾਇਆ ਜਾਵੇ। ਤੋ ਇਹਨੇ Punjab 'ਚ ਆਧਾਰ ਬਣਾਉਣ ਦੀ ਕੋਸ਼ਿਸ਼ ਕੀਤੀ ਡੇਰੇ ਨੂੰ ਵਰਤ ਕੇ ਤੇ ਹੋਰ ਸਾਰਿਆਂ ਨੂੰ ਵੀ ਜਿਹੜੀਆਂ ਦਲਿਤ ਹੈ, ਥੱਲੇ ਵਾਲੀਆਂ ਸ਼੍ਰੇਣੀਆਂ, ਉਹਨਾਂ 'ਚ ਆਪਦਾ ਜ਼ੋਰ ਬਣਾਇਆ ਕੀਤਾ ਜਾਵੇ। ਉਹਨਾਂ ਨੂੰ ਇਹਨੇ ਸਿਆਸੀ ਸ਼ਰਨ ਵੀ ਦਿੱਤੀ, ਉਹਨਾਂ ਨੂੰ ਮੌਕਾ ਵੀ ਦਿੱਤਾ। ਚਾਰ ਸਾਢੇ ਚਾਰ ਮਹੀਨੇ ਬਰਗਾੜੀ ਦੇ ਇੰਸੀਡੈਂਟ ਹੋ ਹੀ ਗਏ। ਤੇ ਸਰਕਾਰਾਂ ਨੂੰ ਕੀ ਹੁੰਦਾ ਵੀ ਉੱਥੇ ਥੋੜ੍ਹੇ ਜਿਹੇ ਥਾਂ ਤੇ ਛੇ ਪਿੰਡਾਂ 'ਚ ਸਾਰਾ ਕੁਝ ਹੋਇਆ, ਸਾਢੇ ਚਾਰ ਮਹੀਨਿਆਂ 'ਚ ਤੇ ਬੰਦੇ ਨਹੀਂ ਫੜ ਸਕਦੇ? ਸਰਕਾਰਾਂ ਤਾਂ ਉਦੋਂ ਹੀ ਫੜ ਲੈਂਦੀਆਂ। ਪੁਲਿਸ ਦਾ ਐਡਾ ਵੱਡਾ ਨੈਟਵਰਕ ਇਹਨਾਂ ਕੋਲੇ। ਉਹ ਨਹੀਂ ਅਲਾਓ ਕੀਤਾ ਸੀਗਾ ਵੀ ਸਾਰਾ ਵੀ ਇਹ ਕਿਸ ਤਰ੍ਹਾਂ ਹਜੇ ਵੀ ਅਲਾਓ ਕੀਤਾ ਜਾਵੇ, ਕੋਈ ਤਰੀਕਾ ਕੱਢਿਆ ਜਾਵੇ, ਉਹ ਨਹੀਂ ਨਿਕਲਿਆ। ਇਹ ਹੋਇਆ।
ਬਾਦਲ ਪਰਿਵਾਰ ਨੇ ਜਿਹੜੀ ਇਹ ਕਿਹਾ ਜਾਂਦਾ ਵੀ ਬੇਅਦਬੀ ਨਹੀਂ ਕਰਵਾਈ, ਇਹ ਕੀ ਹੈ ਜੀ? ਫਿਰ ਫਿਰ ਕਿਹਨੇ ਕਰਵਾਈ, ਕੀ ਆ ਉਹ ਐਪੀਸੋਡ ਅਸਲ 'ਚ ਵਾਪਰਿਆ ਕਿਵੇਂ, ਤੇ ਜਿਹੜਾ ਤੁਸੀਂ ਦੱਸ ਰਹੇ ਹੋ ਨੈਰੇਟਿਵ?
ਦੇਖੋ, ਉਹਦੀ ਸਿਆਸਤ ਵਿੱਚੋਂ ਬੇਅਦਬੀ ਹੋਈ ਹੈ। ਸਿਆਸਤ ਕੀ ਸੀ? ਵੋਟ ਬੈਂਕ ਬਣਾਉਣੀ, ਆਪਦਾ ਬੇਸ ਬਣਾਉਣਾ ਦਲਿਤਾਂ ਵਾਲੇ 'ਚ, ਧਾਰਮਿਕ ਡੇਰੇਦਾਰਾਂ ਨਾਲ ਹੀ ਬਣਾਉਣਾ, ਇਹ ਉਹਦੀ ਸਿਆਸਤ ਦਾ ਪਾਰਟ ਸੀ, ਉਹਦੇ 'ਚੋਂ ਇਹ ਨਿਕਲੀ ਹੈ। ਹੁਣ ਸਿੱਧਾ ਤਾਂ ਕੋਈ ਹੈ ਨਹੀਂ ਵੀ ਜਾ ਕੇ ਬਰਗਾੜੀ ਦੇ ਇੰਸੀਡੈਂਟ ਬਾਦਲ ਪਰਿਵਾਰ ਨੇ ਕੀਤਾ, ਇਹ ਤਾਂ ਨਹੀਂ ਹੈ, ਨੇੜੇ ਤੇੜੇ ਵੀ ਨਹੀਂ, ਪਰ ਉਹਦੀ ਸਿਆਸਤ ਵਿੱਚੋਂ ਨਿਕਲੀ ਹੈ, ਇਹਦੇ 'ਚੋਂ ਕੋਈ ਮੁਨਕਰ ਨਹੀਂ ਹੋ ਸਕਦਾ। ਸਿਆਸਤ ਉਸੇ ਦੀ ਸੀ। ਸਿਆਸਤ ਇਹ ਹੁੰਦੀ ਹੈ ਵੀ ਤੁਸੀਂ ਕਿਸ ਕਿਸਮ ਦੇ ਬੰਦਿਆਂ ਨੂੰ ਨਾਲ ਲਾਉਣਾ ਚਾਹੁੰਦੇ ਹੋ, ਉਹ ਉਸ ਉਹਦੇ ਵਿੱਚੋਂ ਹੀ ਸਾਰੀ ਗੱਲ ਨਿਕਲੀ।
ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਜਿਹੜਾ ਹੁਣ ਵਾਲਾ ਸਟੈਂਡ ਆ, ਹੁਣ ਵਾਲੇ ਸਟੈਂਡ ਨੂੰ ਜਿਵੇਂ ਉਹਨਾਂ ਨੇ ਉੱਥੇ ਵੀ ਕਿਹਾ ਵੀ ਮੈਂ ਬੋਲਿਆ ਨਹੀਂ, ਮੇਰੀ ਇਹੀ ਗਲਤੀ ਆ, ਮੈਂ ਕਰਵਾਉਣ 'ਚ ਭਾਗੀਦਾਰ ਨਹੀਂ, ਫਿਰ ਕੀ ਕੱਲਾ ਜਿਹੜਾ ਪਰਿਵਾਰ ਆ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਕੱਲਾ ਉਹ ਪਰਿਵਾਰ ਦੋਸ਼ੀ ਜਿਹੜੇ ਉਹਦੇ ਨਾਲ ਜੁੜੇ ਹੋਏ ਨੇ, ਜਿਹੜੇ ਬਿਕਰਮ ਸਿੰਘ ਮਜੀਠੀਆ ਖਾਸ ਕਰਕੇ?
ਹੂੰ ਵੇਖੋ, ਪਤਾ ਨਹੀਂ ਅੰਦਰ ਕੋਟਰੀ 'ਚ ਕਿਹੜੇ ਕਿਹੜੇ ਉਸ ਟਾਈਮ ਜੁੜੇ ਸੀ, ਕੁਛ ਹੁਣ ਵੀ ਜੁੜੇ ਹੋਏ ਆ। ਸਵਾਲ ਹੈ ਵੀ ਉਹਨਾਂ ਨੇ ਕੰਪਨੀ ਹਾਇਰ ਕੀਤੀ, ਕੰਪਨੀ ਰਾਹੀਂ ਸਾਰੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਸੀ, ਕੰਪਿਊਟਰ ਰਾਹੀਂ ਵੋਟ ਬੈਂਕ ਬਣਾਈ ਜਾਂਦੀ ਸੀ ਵੀ ਕਿਹੜਾ ਗਰੁੱਪ ਕਿੰਨਾ ਹੈ, ਕਿਹੜਾ ਗਰੁੱਪ ਕਿੰਨਾ, ਕਿਹਦੀ ਵੋਟ ਕਿਵੇਂ ਲੈਣੀ ਹੈ, ਕਿਹੜੇ ਨੂੰ ਪੈਸੇ ਦੇਣਾ। ਇਹ ਸਾਰੀ ਜਿਹੜੀ ਅੱਜ ਕੱਲ੍ਹ ਦੀ ਮਾਡਰਨ ਖੇਡ ਥਰੂ ਕੰਪਿਊਟਰ ਸਾਰੀ ਹੁੰਦੀ ਹੈ, ਸਾਰੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ, ਉਹ ਸਾਰੀਆਂ ਅੱਡ ਅੱਡ ਜਾਤਾਂ ਦੀਆਂ, ਅੱਡ ਅੱਡ ਕਲਾਸਾਂ ਦੀਆਂ, ਅੱਡ ਅੱਡ ਧਰਮਾਂ ਦੀਆਂ, ਉਹ ਸਾਰੀਆਂ ਇਹਨਾਂ ਕੰਪਨੀ ਹਾਇਰ ਕੀਤੀ ਵੀ ਸੀਗੀ, ਪਹਿਲਾਂ ਵੀ ਕੀਤੀ ਸੀਗੀ, ਹੋਰ ਪਾਰਟੀਆਂ ਵੀ ਕਰਦੀਆਂ, ਉਹਨਾਂ ਦੀ ਕੈਲਕੂਲੇਸ਼ਨ ਉੱਤੇ ਸਾਰਾ ਕੁਝ ਕੀਤਾ। ਕੀਤਾ ਤਾਂ ਅਕਾਲੀ ਦਲ ਨੇ ਜਾਂ ਬਾਦਲ ਪਰਿਵਾਰ ਦੇ ਕਹਿਣ ਤੇ ਕੀਤਾ। ਉਹਦੇ ਚੋਂ ਸੁਖ ਬਿਕਰਮਜੀਤ ਸਿੰਘ ਮਜੀਠੀਆ ਸਿੱਧਾ ਨਾ ਸ਼ਾਮਲ ਹੋਵੇ, ਹੋ ਸਕਦਾ, ਪੋਸੀਬਿਲਿਟੀ ਹੈ ਪਰ ਕੀਤਾ ਕਰਾਇਆ ਇਹਨਾਂ ਨੇ ਸਾਰਾ।
ਜੀ,
ਇਹ ਮਾਡਰਨ ਗਿਣਤੀ ਮਿੰਤੀ ਕੀਤੀ ਆ। ਹਾਲਾਂਕਿ ਚਾਹੀਦਾ ਇਹ ਹੈ ਵੀ ਇਹ ਅਕਾਲੀ ਦਲ ਦੀ ਪਾਰਟੀ ਹੈ, ਐਸਜੀਪੀਸੀ ਕੋਲੇ ਹੈ, ਐਸਜੀਪੀਸੀ ਤੇ ਕਬਜ਼ਾ ਨਹੀਂ ਨਾ ਹੁੰਦਾ ਇਹਨਾਂ ਦਾ, ਤਾਂ ਜਿਵੇਂ ਦੂਜੀਆਂ ਨਿਤਿਸ਼ ਵਰਗੇ ਵੀ, ਲਾਲੂ ਵਰਗੇ ਵੀ, ਕਾਂਗਰਸ ਵੀ, ਸਾਰੇ ਕਿੰਨੇ ਜਿਹੜੇ ਵੋਟਾਂ ਦੀ ਕੈਲਕੂਲੇਸ਼ਨ ਵਾਲੇ ਗਰੁੱਪ ਬਣੇ ਆ, ਕੰਪਨੀਆਂ ਬਣੀਆਂ, ਉਹਨਾਂ ਨੂੰ ਹਾਇਰ ਕਰਦੇ ਆ ਕਈ ਸਾਲਾਂ ਦੇ ਕਰੇ ਕਰੀ ਰਹਿੰਦੇ, ਕਿਸੇ ਨੂੰ ਕੀ ਫਰਕ ਸੀ? ਸਵਾਲ ਹੈ ਵੀ ਇੱਕ ਪਾਸੇ ਤੁਸੀਂ ਧਾਰਮਿਕ ਲੈਵਲ ਦੇ ਐਸਜੀਪੀਸੀ ਨੂੰ ਕੰਟਰੋਲ ਕਰਦੇ ਹੋ, ਅਕਾਲ ਤਖਤ ਨੂੰ ਕੰਟਰੋਲ ਕਰਦੇ ਹੋ, ਤੁਹਾਡੇ ਤੁਸੀਂ ਉੱਥੇ ਤੁਹਾਡਾ ਪੀਟੀਸੀ ਚੱਲਦਾ ਦਿਨ ਰਾਤ, ਤੁਸੀਂ ਉਹਨਾਂ ਉਹਦਾ ਕਬਜ਼ਾ ਨਹੀਂ ਛੱਡਣਾ ਚਾਹੁੰਦੇ, ਤੇ ਫਿਰ ਤੁਸੀਂ ਆਹ ਸਾਰਾ ਨਾਲ ਦੀ ਨਾਲ ਸੈਕੂਲਰ ਪਾਰਟੀਆਂ ਵਾਂਗੂ ਬਿਨਾਂ ਉਸ ਧਰਮ ਵਾਲਿਆਂ ਦੀ ਪਰਵਾਹ ਕੀਤੇ ਤਾਂ ਤੁਸੀਂ ਆਹ ਸਾਰਾ ਕੁਝ ਕਰੀ ਜਾਓ। ਦੋ ਗੱਲਾਂ ਨਹੀਂ ਹੁੰਦੀਆਂ।
ਪੰਥਕ ਮਸਲਿਆਂ ਦੀ ਪਰਵਾਹ ਨਹੀਂ ਕੀਤੀ ਤੁਸੀਂ ਕਹਿੰਦੇ ਹੋ?
ਹਾਂ ਬਿਲਕੁਲ, ਤਾਂ ਇਹਦੀ ਅਕਾਲੀ ਐਸਜੀਪੀਸੀ ਦੇ ਜਿਹੜੇ ਜਿਹੜੇ ਖਾਸ ਕਰਕੇ ਕੁਝ ਮਰਜ਼ਾਦਾ ਹੈਗੀਆਂ ਧਰਮ ਦੀਆਂ, ਉਹ ਨਹੀਂ ਪਰਵਾਹ ਕੀਤੀ। ਨਹੀਂ ਜੇ ਪਰਵਾਹ ਕੀਤੀ ਹੁੰਦੀ ਤਾਂ ਉਸ ਨੂੰ ਮਾਫੀਨਾਮਾ ਨਹੀਂ ਸੀ ਦੇ ਸਕਦੇ ਸਰਸਾ ਡੇਰਾ ਮੁਖੀ ਨੂੰ। ਉਹਨਾਂ ਨੇ ਤਾਂ ਵੋਟ ਬੈਂਕ ਮੂਹਰੇ ਰੱਖਿਆ। ਉਹ ਕਹਿੰਦੇ ਵੀ ਅਸੀਂ ਆਪਦੀ ਆਪਦੀ ਪਿਕਚਰ ਚਲਾਉਣੀ ਹੈ, ਜ਼ੋਰ ਪਾਇਆ ਤਾਂ ਇਹਨਾਂ ਨੇ ਉਹਨੂੰ ਮਾਫ ਕਰਤਾ, ਮਾਫੀਨਾਮਾ ਇਸ਼ੂ ਕਰਾਤਾ ਗੁਰਬਚਨ ਸਿੰਘ ਅਕਾਲ ਤਖਤ ਦੇ ਜਥੇਦਾਰ ਤੋਂ। ਇਹ ਸਾਰਾ ਕੁਝ ਕੀ ਹੋਇਆ ਵੀ ਤੁਹਾਡੀ ਸਿਆਸਤ ਵੱਲ ਹੀ ਸਾਰਾ ਕੁਝ ਕੀਤਾ ਗਿਆ, ਉਹ ਪਰੰਪਰਾ ਨੂੰ ਤੁਸੀਂ ਧਿਆਨ 'ਚ ਨਾ ਰੱਖਿਆ। ਇਹ ਸਾਰੇ
ਕੋਈ ਕੋਈ ਡਰ ਨਹੀਂ ਹੁੰਦਾ ਜੀ ਸਿਆਸਤਦਾਨਾਂ ਨੂੰ ਅਕਾਲ ਤਖਤ ਦੀ ਏਡੀ ਵੱਡੀ ਮਰਿਆਦਾ ਹੋਰ ਸਾਰਾ?
ਨਹੀਂ, ਅਕਾਲ ਤਖਤ ਤੋਂ ਡਰ ਕੀ ਹੁੰਦਾ ਜਦੋਂ ਅਕਾਲ ਤਖਤ ਦੇ ਤੁਹਾਨੂੰ ਵਰਤਦੇ ਆ? ਪਹਿਲਾਂ ਕਿੰਨੇ ਸਾਲਾਂ ਦੇ ਤਿੰਨ ਦਹਾਕਿਆਂ ਦੇ ਪਹਿਲਾਂ ਵਰਤ ਹੀ ਰਹੇ ਸੀ ਸਾਰੇ। ਹਾਂ, ਇਹਨਾਂ ਨੂੰ ਪਤਾ ਵੀ ਉਹਦੀ ਕੀ ਤਾਕਤ ਹੈ। ਜਦੋਂ ਉਹ ਬੰਦਿਆਂ ਤੋਂ ਡਰ ਕਾਹਦਾ ਹੋਵੇ ਜਿਹੜੇ ਉਹ ਉਹਨਾਂ ਦੇ ਆਪ ਦੇ ਉਹ ਨਿਯੁਕਤ ਕੀਤੇ ਬੰਦੇ ਹੋਣ, ਕਹੇ ਤੇ ਚੱਲਦੇ ਹੋਣ। ਸੱਦ ਕੇ ਤਾਂ ਉਹਨੂੰ ਘਰ ਸੱਦ ਕੇ ਤਾਂ ਡਾਇਰੈਕਸ਼ਨਾਂ ਦਿੱਤੀਆਂ ਗੁਰਬਚਨ ਸਿੰਘ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ, ਵੀ ਐਂ ਕਰਨਾ।
ਇਹ ਅਕਾਲ ਤਖਤ ਦੇ ਹੁਕਮਨਾਮੇ ਵੀ ਘਰੋਂ ਜਾਰੀ ਹੁੰਦੇ ਰਹੇ।
ਘਰੋਂ ਘਰੋਂ ਕਹਿਣ ਤੇ ਹੋਏ, ਸੱਦ ਕੇ ਉਹ ਉਹਨੂੰ ਡਾਇਰੈਕਸ਼ਨਾਂ ਦਿੱਤੇ ਵੀ ਐਂ ਕਰਨਾ, ਜਾ ਕੇ ਉਹਨੇ ਹੁਕਮਨਾਮਾ ਜਾਰੀ ਕਰਤਾ। ਹੂੰ ਜੋ ਲੋੜ ਸੀ ਸਾਰਾ ਕੁਝ ਉਹ ਸਾਹਮਣੇ, ਪਰ ਘਰੇ ਸੱਦ ਕੇ, ਇਹ ਸਭ ਤੋਂ ਵੱਡੀ ਗੱਲ ਹੋਈ। ਹਾਂਜੀ,
ਆਖਰੀ ਸਵਾਲ ਹੈ ਜੀ ਕਿ ਹੁਣ ਹੁਣ ਕੀ ਬਣੂਗਾ ਫਿਰ, ਪੰਥਕ ਮਸਲੇ ਕੌਣ ਚੁੱਕੂਗਾ? ਜੇ ਮਤਲਬ ਜੇ ਇਦਾਂ ਰਿਵਾਈਵਲ ਨਹੀਂ ਹੁੰਦੀ ਤੇ ਬਾਦਲ ਪਰਿਵਾਰ ਜੇ ਨਹੀਂ ਛੱਡਦਾ ਫਿਰ ਸਥਿਤੀ ਕੀ ਬਣੂਗੀ?
ਦੇਖੋ, ਇਹ ਤਾਂ ਛੱਡਣਾ ਤਾਂ ਪੈਣਾ ਹੀ ਹੁੰਦਾ।
ਤੁਸੀਂ ਉਂਝ ਵੀ ਮਤਲਬ ਕਿ ਪ੍ਰਕਾਸ਼ ਸਿੰਘ ਬਾਦਲ ਬੜਾ ਦਸ ਇਲੈਕਸ਼ਨਾਂ ਜਿੱਤੀਆਂ ਸੀ, ਅਖੀਰਲੀ ਇਲੈਕਸ਼ਨ ਦੇ ਵਿੱਚ ਉਹ ਬੰਦਾ ਬੜਾ ਬੇਹੁਰਮ ਬੇਹੁਰਮਤੀ ਤੇ ਬੇ ਬੇਇੱਜ਼ਤ ਹੋ ਕੇ ਉਹ ਪੂਰਾ ਹੋਇਆ, ਹਾਰ ਕੇ ਹੋਇਆ। ਜਿਹੜਾ ਪੰਜ ਵਾਰ ਛੇ ਵਾਰ ਚੀਫ ਮਿਨਿਸਟਰ ਰਹਿ ਚੁੱਕਿਆ ਹੋਵੇ ਤੇ ਲਗਾਤਾਰ ਇਲੈਕਸ਼ਨ ਨਾ ਹਾਰੀ ਹੋਵੇ ਜ਼ਿੰਦਗੀ 'ਚ, ਉਹਨੂੰ ਲਾਸਟ 'ਚ ਹਾਰਨਾ ਪੈ ਜੇ। ਇਵੇਂ ਹੀ ਹੈ ਇਹ ਪਰਿਵਾਰ ਨੂੰ ਲਾਸਟ 'ਚ ਹੁਣ ਆਹ ਸਾਰਾ ਹੱਥੋਂ ਜਾਂਦਾ ਤਾਂ ਜਾ ਸਕਦਾ, ਇਹਦੇ ਤੇ ਕੋਈ ਗੱਲ ਨਹੀਂ ਜੇ ਦੂਜੇ ਤਕੜੇ ਹੋ ਗਏ ਤਾਂ। ਤੇ ਪਰ ਸਵਾਲ ਦੇ ਇਹ ਹੈ ਵੀ ਅਕਾਲ ਤਖਤ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਨਾਲ ਜ਼ਰੂਰੀ ਨਹੀਂ ਵੀ ਅਕਾਲੀ ਦਲ ਤਕੜਾ ਹੋ ਜੇ। ਜੋ ਕੁਝ ਅੱਜ ਹੋ ਗਿਆ, ਜਿਹੜੀ ਸਥਿਤੀ ਇਹ ਹੈ, ਇਹ ਸਾਨੂੰ ਐਵੇਂ ਭੁਲੇਖਾ ਅਕਾਲੀ ਦਲ ਤਕੜਾ ਤਾਂ ਹੋਊ ਜੇ ਅਕਾਲੀ ਦਲ ਦੀ ਸਿਆਸਤ ਬਦਲਣਗੇ। ਅਕਾਲੀ ਦਲ ਦੀ ਤਾਂ ਉਹੀ ਬੀਜੇਪੀ ਵਾਲੀ ਸਿਆਸਤ ਹੈ ਹਜੇ ਤੱਕ, ਉਸੇ ਨਾਲ ਹੀ ਜੁੜੇ ਹੋਏ ਆ ਸਾਰਾ ਕੁਝ। ਤੇ ਫਿਰ ਇਹ ਸਿਆਸਤ ਦੇ ਕਰਕੇ ਤਾਂ ਇਹ ਅਕਾਲੀ ਦਲ ਦੀ ਆਹ ਹਾਲਤ ਹੋਈ ਹੈ। ਤੇ ਹੁਣ ਵੀ ਉਸੇ ਸਿਆਸਤ ਤੇ ਜੁੜੇ ਹੋਏ ਹੋ ਤਾਂ ਇਹਦਾ ਮਤਲਬ ਅਕਾਲ ਤਖਤ ਦੀ ਗੱਲ ਦਾ ਥੋੜਾ ਬਹੁਤਾ ਤੁਹਾਡੇ ਤੇ ਅਸਰ ਪੈ ਸਕਦਾ ਕਿਸੇ ਗੱਲ ਦਾ। ਪਰ ਸਿਆਸਤ 'ਚ ਫਰਕ ਪੈਂਦਾ, ਤਾਂ ਫਰਕ ਪੈਂਦਾ ਪਾਰਟੀ ਦੇ ਵਿੱਚ, ਵੋਟ ਬੈਂਕ ਦੇ ਵਿੱਚ, ਉਹ ਸਿਆਸਤ ਕੀ ਲੈਂਦਾ। ਜੇ ਫਰਜ਼ ਕੀਤਾ ਵੀ ਕਾਂਗਰਸ ਨੇ ਪਿਛਲੀ ਵਾਰੀ ਮਈ ਦੇ ਮਈ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਕਈ ਪੋਜੀਸ਼ਨਾਂ ਲਈਆਂ, ਉਹ ਪੋਜੀਸ਼ਨਾਂ ਕਰਕੇ ਐਡੀ ਵੱਡੀ ਸਟਰੋਂਗ ਪਾਰਟੀ ਨੂੰ ਕਾਫੀ ਡੈਂਟ ਪਾ ਗਿਆ ਮੋਦੀ ਪਾਰਟੀ 'ਚ, ਬੀਜੇਪੀ ਪਾਰਟੀ 'ਚ। ਇਹ ਇਹ ਫਿਰ ਸੀ ਉਹਦੀ ਸਿਆਸਤ ਨੇ ਡੈਂਟ ਪਾਇਆ, ਤੇ ਸਿਆਸਤ ਇਹਨਾਂ ਨੇ ਬਦਲੀ ਨਹੀਂ ਹਜੇ ਤੱਕ, ਨਾ ਹਜੇ ਕੋਈ ਬਦਲਦਾ ਦਿਖਦਾ। ਇਸ ਕਰਕੇ ਆਹ ਐਕਸਰਸਾਈਜ਼ ਮੈਨੂੰ ਤਾਂ ਇਹ ਵਾਧੂ ਐਕਸਰਸਾਈਜ਼ ਲੱਗਦੀ ਹੈ, ਪਰ ਇਹਦੇ ਵਿੱਚ ਪਤਾ ਲੱਗ ਜੂ ਵੀ ਅਕਾਲ ਤਖਤ ਦੀ ਸਥਿਤੀ ਕੀ ਹੈ, ਅਕਾਲ ਤਖਤ ਦਾ ਮਰਿਆਦਾ ਕੀ ਹੈ, ਅਕਾਲ ਤਖਤ ਦਾ ਖੇਤਰ ਘੇਰਾ ਕੀ ਹੈ, ਅਧਿਕਾਰ ਕੀ ਹੈ, ਤੇ ਉਹ ਕਿਵੇਂ ਉਹਦੀ ਵਿਧੀਵਤ ਤਰੀਕੇ ਨਾਲ ਨਵੇਂ ਜਥੇਦਾਰ ਲਾਏ ਜਾ ਸਕਦੇ, ਹਟਾਏ ਜਾ ਸਕਦੇ। ਇਹ ਸਾਰਾ ਕੁਛ ਹੁਣ ਸਿੱਖ ਪੰਥ ਦੇ ਸਾਹਮਣੇ ਹੀ ਹੈ, ਉਹ ਕੀ ਕਰਨਗੇ।
ਜੀ, ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ।
ਤਾਂ ਮੇਰੇ ਨਾਲ ਜੁੜੇ ਸਨ ਜਸਪਾਲ ਸਿੱਧੂ ਜੀ, ਸੀਨੀਅਰ ਪੱਤਰਕਾਰ ਨੇ। ਉਹਨਾਂ ਨੇ ਓਵਰਆਲ ਅਕਾਲ ਤਖਤ ਦੀ ਮਰਿਆਦਾ, ਸ਼੍ਰੋਮਣੀ ਕਮੇਟੀ, ਅਕਾਲੀ ਦਲ ਦੀਆਂ ਜਿਹੜੀਆਂ ਪਿਛਲੇ ਟਾਈਮ ਦੇ ਵਿੱਚ ਪਰਿਸਥਿਤੀਆਂ ਬਣੀਆਂ, ਉਹਨਾਂ ਦੇ ਫੈਸਲੇ, ਉਹਨਾਂ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ 'ਚ ਆਪਣਾ ਵਿਚਾਰ ਜ਼ਰੂਰ ਦਿਓ। ਕੈਮਰਾ ਪਰਸਨ ਜੱਸੀ ਤੇ ਦੀਪਕ ਦੇ ਨਾਲ ਮੈਂ ਮੋਹਨ ਸਿੰਘ ਔਲਖ, Rozana Spokesman ਲਈ ਧੰਨਵਾਦ।